ਠੀਕ ਹੈ ਵੀਰ ਜੀ, ਸਾਰਿਆਂ ਨੂੰ ਜਗਦੀਪ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਫਾਰਮ ਤੇ, ਤੇ ਝੋਟੀਆਂ ਦਾ ਲੋਡ ਆਪਣੇ ਕੋਲ ਆਇਆ ਵਾ 14-15 ਝੋਟੀਆਂ ਦਾ, ਤੇ ਬਿਲਕੁਲ ਐਂ ਤਾਜ਼ੀਆਂ ਸੂਈਆਂ ਸਵਾਈਆਂ ਨੇ। ਤੇ ਇੱਕ ਅੱਧੀ ਤੋਕੜ ਗੱਭਣ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਬਾਕੀ ਆਪਣੇ ਕੋਲ ਸਾਰਾ ਮਾਲ ਜਿਹੜਾ ਸੂਇਆ ਸਵਾਇਆ ਆਇਆ ਵਾ। ਤੇ ਕਰਦੇ ਆ ਬਾਈ ਜੀ ਨਾਲ ਗੱਲਬਾਤ ਤੇ ਲੈਂਦੇ ਆ ਡਿਟੇਲ ਕੱਲੀ ਕੱਲੀ ਦੀ ਤੇ ਦੁੱਧ ਦਾ ਰਿਕਾਰਡ ਕੀ ਕੀ ਹੈ ਤੇ ਮੁੱਲ ਮੱਲ ਦਾ। ਕਰਦੇ ਆ ਜਗਦੀਪ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ ਠਾਕ ਵੀਰੇ?
ਹਾਂਜੀ, ਵਧੀਆ। ਹੋਰ ਬਾਈ ਜੀ?
ਹਾਂ, ਵਧੀਆ, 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 ਵਧੀਆ।
ਤੇ ਹੋਰ ਕਿਵੇਂ ਕੰਮ ਕਰਦਾ, ਠੀਕ ਠਾਕ ਬਾਈ?
ਵਧੀਆ, ਵਧੀਆ, ਵਧੀਆ। ਹੋਰ ਭਾਜੀ ਠੀਕ ਠਾਕ? ਬਾਕੀ ਜਗਦੀਪ ਡੇਅਰੀ ਫਾਰਮ ਵੇਖਣਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਤੇ ਹਾਂਜੀ, ਹਾਂਜੀ, ਤੇ
ਇੰਨਾ ਮਾਣ ਤੇ ਪਿਆਰ ਬਖਸ਼ਿਆ ਵੀਰ ਜੀ।
ਹਾਂਜੀ, ਲੋਡ ਪਹੁੰਚ ਚੁੱਕਾ ਫਿਰ ਆਪਣੇ ਕੋਲ, ਹੈਂ?
ਹਾਂ, ਅੱਜ ਆ ਗਈਆਂ ਭਾਈ, ਤੋਕੜਾਂ ਵੀ ਹੈਗੀਆਂ।
ਹਾਂਜੀ, ਹਾਂਜੀ।
ਝੋਟੀ ਆ ਬਹੁਤ ਚੰਗੀ, 77 ਬਾਈ 77 ਦੀ।
ਅੱਛਾ ਜੀ, ਮਤਲਬ ਲਿਆਂਦੀ ਕੱਟੀ?
ਹਾਂ, ਖੀਰੀ ਕੱਟੀ ਆ ਬਹੁਤ ਟਾਪ ਦੀ ਵੀਰ ਜੀ।
ਅੱਛਾ ਜੀ।
ਤੇ ਬਾਕੀ ਸਾਰੇ ਪਰਤੇ ਆਪਣੇ ਕੋਲ ਹੈਗੇ ਵੀਰ ਜੀ।
ਸਾਰੇ ਅੱਜ?
ਸਾਰੇ ਹੈਗੇ।
A to Z?
A to Z ਤੱਕ ਵੀਰ ਜੀ।
ਤੇ ਸੂਇਆ ਸਵਾਇਆ ਮਾਲ ਸਾਰਾ?
ਸਾਰੀਆਂ ਸੂਈਆਂ ਵੀਰ ਜੀ, ਸਾਰੀਆਂ ਸੂਈਆਂ।
ਕਿਆ ਬਾਤ। ਤੇ ਫਿਰ ਕਿੱਧਰੋਂ ਸ਼ੁਰੂ ਕਰੀਏ ਅੱਜ, ਉਧਰੋਂ ਕਰੀਏ ਤੇ ਇੱਧਰੋਂ ਕਰੀਏ?
ਜਿਹੜੀ ਮਰਜ਼ੀ ਨੁੱਕਰ ਸਾਰੀਆਂ ਫੁੱਲ ਹੀ।
ਫੁੱਲ ਆ ਕੰਮ?
ਫੁੱਲ ਹੀ ਭਾਜੀ ਦੀ।
ਚਲੋ ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ, ਸ਼ੁਕਰ ਹੈ। ਹੋਰ ਬਾਈ ਜੀ? ਤੇ ਕਿਹੜਾ ਪਿੰਡ ਆਪਣਾ ਬਾਈ ਜੀ?
ਫਤਿਹਗੜ੍ਹ ਜੀ।
ਫਤਿਹਗੜ੍ਹ, ਫਤਿਹਗੜ੍ਹ, ਠੀਕ ਠੀਕ ਹੈ। ਫਿਰ ਝੋਟੀਆਂ ਦੇਖਣ ਆਏ ਜੀ, ਹੈਂ?
ਹਾਂ। ਇਹ ਵੀਰ ਜੀ ਝੋਟੀ ਕੋਈ ਟਾਈਮ ਤੇ ਹੋਊਗਾ 18 ਕਿਲੋ ਦੁੱਧ।
ਹਾਂਜੀ।
ਦੋ ਟਾਈਮ।
ਇਹ ਜਗਦੀਪ, ਗੱਲ ਇਦਾਂ ਵਾ ਵੀ ਆਪਾਂ ਕੱਲੀ ਕੱਲੀ ਦੀ ਡਿਟੇਲ ਐ ਬੜੇ ਹੌਸਲੇ ਨਾਲ ਕੰਮ ਕਰਨਾ ਆਪਾਂ, ਹੈਂ?
18 ਕਿਲੋ ਦੁੱਧ ਹੋਊਗਾ ਵੀਰ ਜੀ ਝੋਟੀ ਥੱਲੇ ਤਿਆਰ।
ਹਾਂਜੀ ਬਾਈ ਜੀ।
ਤੇ ਸਭ ਤੋਂ ਤੇ ਜੇ ਇਹਦੀ ਐ ਨੂੰ ਚੱਡੇ ਵਾਲ ਭਾਈ ਘੁਮਾਇਓ।
ਨਾੜਾਂ ਨੂੜਾਂ।
ਸਾਡੇ ਮਤਲਬ ਯਾਰ ਵੀ ਫੈਨ ਆ ਨਾੜਾਂ ਦੇ।
ਨਾੜਾਂ ਦੇ, ਨਾੜਾਂ ਦੇ।
ਜਿਹੜੀ ਗੱਲ ਕਰਨਾ।
ਸਹੀ ਗੱਲ ਹੈ। ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਬਾਕੀ
ਤੇ ਬਾਕੀ ਦਾਦਾ ਜੀ ਆਪ ਖਲੀ ਦੀ ਤੇ M29 ਦੀ ਮਗਰ ਕੱਟੀ ਪਈ ਦੀ।
ਕੱਟੀ?
M29 ਦੀ ਕੱਟੀ।
M29 ਕੱਟੀ ਆ ਗਈ ਜੀ। ਹਾਂਜੀ। ਕਿਆ ਬਾਤ ਆ ਬਾਈ ਜੀ। ਤੇ ਦੁੱਧ ਦਾ ਰਿਕਾਰਡ ਬਾਈ ਜੀ?
ਦੁੱਧ ਬਾਈ 18 ਕਿਲੋ ਐਟਮ ਤੇ ਚਵਾਈ ਕਰਾ ਕੇ ਦਵਾਂਗੇ, ਝੋਟੀ 20 ਤੋਂ ਪਲੱਸ ਜਾਊਗੀ।
ਮਤਲਬ ਕੰਡੇ ਤੇ ਚਾੜ੍ਹ ਕੇ ਦੇਣਾ ਵਾ।
18 ਕਿਲੋ ਦੀ ਐ ਖੁੱਲਾ ਡੁੱਲਾ ਬਾਈ ਦਵਾਂਗੇ, ਜਿਹੜੀ ਗੱਲ ਕਰਨ ਵਾਲੀ ਆ।
ਤੇ ਰੋਜਾ, ਰੋਜਾ, ਕਾਲੀ ਰੋਜਾ, ਕਾਹਲੀ ਨਾ ਕਰ ਅੱਜ। ਅੱਜ ਤਸੱਲੀ ਕਰਨ ਦੇ ਅੱਜ। ਤੇ ਬਾਈ ਦੁੱਧ ਦਾ ਰਿਕਾਰਡ ਇਹਦਾ?
ਦੁੱਧ ਬਾਈ 20 ਕਿਲੋ ਪਲੱਸ ਚੱਲੂਗੀ, ਅੱਜ ਦੀ ਘੜੀ ਤੇ 18 ਕਿਲੋ ਦੁੱਧ ਤਿਆਰ ਹੈ।
18 ਕਿਲੋ।
18 ਕਿਲੋ ਦੁੱਧ।
ਮਤਲਬ ਗੱਲ ਕਰੀ ਵੀ ਆਪਾਂ ਕੰਡੇ ਤੇ 4-4 ਲੀਟਰ ਮਾਰ ਮਾਰ ਦੇਣਾ ਦੁੱਧ, ਹੈਂ?
ਡੱਬੇ ਮਾਰ ਮਾਰ ਐ ਠੰਡਾ ਕਰ
ਤਸੱਲੀ।
ਹੋਰ ਫਿਰ ਬਾਈ ਜੀ ਇਹਦੀ ਡਿਟੇਲ ਫਿਰ ਦੱਸੋ, ਮੁੱਲ ਮੱਲ।
ਮੁੱਲ ਤੇ ਬਾਈ ਇਹੋ ਜਿਹੀ ਝੋਟੀ ਦਾ ਜੇ ਆਪਾਂ ਮੇਲੇ ਦੇ ਉੱਥੇ ਗੱਲ ਕਰਦੇ ਰਹਿੰਦੇ ਆ।
ਹਾਂਜੀ ਬਾਈ ਜੀ।
ਮੇਲੇ ਦੇ 3.5, 4 ਲੱਖ ਰੁਪਈਆ।
ਹਾਂਜੀ ਬਾਈ ਜੀ।
ਅੱਜ ਮੇਲੇ 'ਚ ਨਹੀਂ, ਅੱਜ ਝੋਟੀ ਘਰ ਖੜੀ ਆ।
ਅੱਜ ਘਰ ਖੜੀ ਆ।
ਅੱਜ ਦੇ ਭਾਅ ਨਾਲ ਝੋਟੀ।
ਇਹ ਵੀ ਚਲੋ ਗੁਰੂ ਰਾਮਦਾਸ ਦੇ ਮੇਲਾ ਹੀ ਆ, ਕੋਈ ਗੱਲ ਨਹੀਂ, ਮਾਲ ਦੇ ਨਾਲ।
ਭਾਅ ਨਾਲ ਨਾ ਭਾਜੀ।
ਹਾਂਜੀ ਬਾਈ ਜੀ।
ਝੋਟੀ ਜਾਇਜ਼ ਮੁੱਲ ਕਰਕੇ ਦਵਾਂਗੇ ਭਾਈ, ਜਿਹੜੀ ਗੱਲ ਕਰਨ ਵਾਲੀ ਆ।
ਜਾਇਜ਼।
ਹਾਂਜੀ, ਹਾਂਜੀ, ਹਾਂਜੀ।
ਮੈਂ ਨਾ ਫੁੱਟ ਫੁੱਟ ਬਾਹਰ ਹੀ ਤੁਰੀ ਫਿਰਦੀ ਆ।
ਲਾਈ ਕਾਲੀ ਬੱਚਾ।
ਤੇ ਕਾਲੀ ਚਵਾ ਜੂ ਫਿਰ ਓਕੇ ਇਹਦਾ। ਮੇਰਾ ਤੇਰੀ ਤਸੱਲੀ ਤੇ ਜਾਣਾ ਹੀ ਮਾਲ।
ਮੈਂ ਨਾ ਕੋਈ ਚੱਕਰ ਹੀ ਨਹੀਂ ਯਾਰ।
ਅੱਛਾ।
ਬਿਜਲੀ ਘਰ ਹੀ ਥੱਲੇ ਬਣਿਆ ਪਿਆ ਬਾਈ।
ਬਿਜਲੀ ਘਰ।
ਭਾਜੀ ਮਾੜੀ ਮੈਂ
ਪੱਟਾ ਨਾ ਪੱਟ ਖਾ ਕੇ ਬਾਈ ਤੁਰਦੀ ਹੈ ਝੋਟੀ ਤੇ ਦੀਆਂ।
ਹਾਂਜੀ, ਇੱਕ ਵਾਰੀ ਫਸਮਾ ਲਾ ਕੇ ਤੇ ਫੇਰ ਤੋਰਨੀ ਹੈ ਝੋਟੀ ਅੱਜ।
ਤੋਰ ਦੇਣੇ ਵੀਰ ਜੀ, ਤੋਰ।
ਹਾਂ, ਇੱਕ ਵਾਰੀ ਫਸਮਾ ਲਾ ਦੇ।
ਜੇ ਕਦੇ ਵੀਰੇ ਕੋਈ ਕੱਟੀ ਪਾਲਣ ਵਾਲਾ ਹੋਵੇ ਨਾ।
ਹਾਂਜੀ ਬਾਈ ਜੀ।
ਬਾਹਲੀ ਬਰੀਡ ਵਾਲੀ ਕੱਟੀ ਆ ਮਗਰ ਦੀ।
M29।
ਹਾਂਜੀ, ਹਾਂਜੀ।
M29 ਦੀ।
ਭਾਜੀ, ਇੱਕ ਵਾਰੀ ਕੈਮਰਾ ਘੁਮਾਓ ਇੱਧਰ।
ਕਿਆ ਬਾਤ ਆ, ਕਾਲੀ।
ਪਿਓਰ ਨਾੜਾਂ ਵਾਲੀ ਆ, ਜਿਹਨੂੰ ਬਿਜਲੀ ਘਰ ਕਹਿੰਦੇ ਆ।
ਸਹੀ ਗੱਲ ਹੈ, ਸਹੀ।
ਉਹ ਚੀਜ਼ ਆ।
ਮੈਂ ਨਾ ਜਿੱਦਾਂ ਤੇਰੀਆਂ ਬਾਹਾਂ 'ਚ ਨਾੜਾਂ ਨਾ, ਉਦਾਂ ਹੀ ਥਣਾਂ 'ਚ ਨਾੜਾਂ ਨੇ। ਸਹੀ ਗੱਲ ਹੈ ਕਿ ਨਹੀਂ?
ਹਾਂਜੀ ਬਾਈ ਜੀ।
ਸਹੀ ਗੱਲ ਹੈ ਕਾਲੀ ਬਾਈ ਦੀ। ਤੇ ਆਪਣਾ ਭਾਜੀ, ਛੋਟੇ ਭਾਜੀ ਵੀ ਲਾਗੇ ਹੀ ਅੱਜ, ਹੈਂ?
ਹਾਂਜੀ ਜੀ।
ਲਿਆਓ ਫਿਰ ਇਹਨਾਂ ਨੂੰ ਨਾਲ, ਕੋਈ ਗੱਲਬਾਤ ਕਰੀਏ। ਹੋਰ ਬਾਈ ਜੀ?
ਟਿਊਸ਼ਨ ਤੋਂ ਆਏ ਹੋਣੇ ਜੀ।
ਅੱਛਾ, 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 ਟਿਊਸ਼ਨ ਤੋਂ ਆਏ ਜੋ?
ਹਾਂਜੀ, ਹਾਂਜੀ।
ਫਿਰ ਤੁਹਾਨੂੰ ਵੀ ਸ਼ੌਂਕ ਕਾਫੀ ਹੈ, ਹੈਂ? ਹਾਂਜੀ, ਹਾਂਜੀ, ਹਾਂਜੀ।
ਸਾਰੇ ਫਿਰ ਸਕੂਲੋਂ ਟਿਊਸ਼ਨ ਤੋਂ ਹੀ ਮਾਲ ਦੇ ਵਿੱਚ ਆ ਜਾਂਦੇ।
ਹੁਣ।
ਹਾਂਜੀ, ਹਾਂਜੀ, ਹਾਂਜੀ।
ਦੇ ਵਿੱਚ ਆ ਜਾਂਦਾ ਮੇਰੇ ਨਾਲ ਹੀ।
ਹਾਂਜੀ, ਹਾਂਜੀ, ਹਾਂਜੀ।
ਸਵੇਰੇ ਉੱਠ ਕੇ ਉੱਠ ਜਾਂਦਾ ਵਾ।
ਹਾਂਜੀ, ਹਾਂਜੀ।
ਸਕੂਲ ਜਾਣ ਤੋਂ ਪਹਿਲਾਂ ਕਹਿ ਦਿੰਦਾ, ਸ਼ੌਂਕ ਹੀ ਬੜਾ ਮੁੰਡੇ ਨੂੰ।
ਹਾਂਜੀ, ਹਾਂਜੀ ਬਾਈ ਜੀ, ਹਾਂਜੀ, ਗੱਲ ਸਹੀ ਹੈ।
ਆਹ ਕਿੰਨੇ ਦਾ ਜੀ ਵੀਰ ਝੋਟੀ?
ਬਾਕੀ ਫਸਮਾ ਲਾਤਾ ਝੋਟੀ ਨੇ।
ਹਾਂਜੀ।
ਬਾਕੀ ਐ ਚਾਰੇ ਨੁਕਰਾਂ ਇੱਕੋ ਜਿਹੀਆਂ, ਤੁਹਾਨੂੰ ਦਿਖਾ ਦਿੰਦੇ ਘੁੰਮ ਕੇ। ਥੋੜਾ ਦੇਖੀਂ ਦਿਖਦੀ, ਡਰੇ ਨਾ ਝੋਟੀ, ਹੈਂ।
ਨਹੀਂ, ਨਹੀਂ ਭਾਜੀ।
ਬਾਕੀ ਨਾੜਾਂ ਨੂੜਾਂ।
ਚਾਰ ਪੰਜ ਥੱਲੇ, ਚਾਰ ਦਿਨ ਥੱਲੇ ਬਹਿ ਜਾਓ ਬਾਈ ਜੀ। ਮੈਂ ਨਾ ਭਾਈ ਇੱਧਰ ਆਇਓ ਹੁਣ ਇਹ ਪਾਸੇ।
ਮੈਂ ਨਾ ਚਾਰ ਚੁਫੇਰਾ ਘੁੰਮੂ ਨੇ, ਚਿੰਤਾ ਨਾ ਕਰ ਜੀ।
ਮੈਂ ਨਾ ਜਿਹਦੇ ਘਰ ਚਲ ਗਈ ਨਾ ਭਾਈ।
ਹਾਂ, ਚਾਰੇ ਚਾਰੇ ਨੁਕਰਾਂ ਇੱਕੋ ਜਿਹੀਆਂ ਨੇ।
ਮੈਂ ਨਾ ਇਹਦੀ ਜਿੱਦਾਂ ਹੁਣ ਵੇਖਿਓ, ਚਵਾਈ ਵੇਖਿਓ ਬਾਈ।
ਹਾਂਜੀ।
ਜਿੱਦਾਂ ਨਲਕਾ ਚੱਲੂ, ਇਦਾਂ ਚੱਲੂ ਬਾਈ।
ਸਹੀ ਹੈ, ਸਹੀ ਗੱਲ ਹੈ। ਗਵਾਂਢੀਆਂ ਨੂੰ ਪਤਾ ਲੱਗਦਾ ਵੀ।
ਹਾਂਜੀ।
ਅਸਲ ਹੈ ਬਾਈ, ਅਸਲ ਹੈ।
ਹਾਂਜੀ, ਹਾਂਜੀ ਜੀ, ਹਾਂਜੀ, ਹਾਂਜੀ। ਦੇਖੋ ਜੀ, ਪਿਛਲਾ ਵੀ ਚਵਾ ਦਿਖਾਤਾ, ਬਾਕੀ ਹੁਣ ਦੇਖੋ ਬਿਜਲੀ ਘਰ ਫੁੱਲ ਜਿਹਨੂੰ ਕਹਿੰਦੇ ਆ।
ਮੈਂ ਨਾ ਤੋਰੀਂ ਕਾਲੀ ਕੱਢ ਕੇ ਮੈਂ।
ਤੋਰ ਦੇ।
ਆ ਹੌਸਲੇ ਨਾਲ ਤੋਰੀਂ ਕਾਲੀ। ਐ ਬਰਾਬਰ ਜੀ ਰੱਖ ਕੇ, ਬਿਲਕੁਲ ਬਰਾਬਰ ਜੀ ਰੱਖ ਕੇ ਤੋਰੀਂ।
ਭਾਜੀ, ਹੀਰਾ ਪ੍ਰੇਮ ਨਾਲ ਤੋਰਨ ਵਾਲਾ।
ਬਸ।
ਬਾਕੀ ਭਾਈ ਦੂਜਾ ਸੂਆ।
ਹਾਂਜੀ ਜੀ।
ਦੰਦੋਂ ਛੇ ਦੰਦ ਆ।
ਹਾਂਜੀ।
ਦੰਦੀਆਂ।
ਹਾਂਜੀ, ਹਾਂਜੀ।
ਦੰਦਾਂ ਦੇ ਵਿੱਚ ਝੋਟੀ ਦੇ ਦੀਆਂ।
ਅੱਛਾ ਜੀ।
ਹਾਂ, ਜਵਾਨੀ ਦੇ ਦੰਦ ਵਾਲੀ ਭਾਈ ਬਰਾਬਰ ਨਹੀਂ ਕੱਟੀ ਨਹੀਂ।
ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਆ। ਬਾਕੀ ਹਾਂ, ਹਾਂ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਬਾਕੀ ਬਿਲਕੁਲ ਓਕੇ, ਪ੍ਰੋਪਰ, ਬਿਲਕੁਲ ਹਾਈਟ, ਲੈਂਥ, ਥਣ ਥੂਣ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਬਾਕੀ ਦੇਖੋ ਜੀ, ਐ ਬਿਲਕੁਲ ਜਿਹਨੂੰ ਫਿਟਿੰਗ ਚ ਕਹਿੰਦੇ ਬਿਲਕੁਲ।
ਹਾਂਜੀ, ਹਾਂਜੀ ਬਾਈ।
ਹਾਂਜੀ, ਹਾਂਜੀ। ਤੇ ਫਿਰ ਮੁੱਲ ਜੀ ਦੀ ਜੀ?
ਮੁੱਲ ਤੇ ਬਾਈ ਪਹਿਲੀ ਗੱਲ ਦੱਸੀ ਵੀ ਝੋਟੀ ਦੇ ਮੁੱਲ ਕਹਿੰਦੀ ਆ ਵੀ ਮੈਨੂੰ 3.5 ਦੀ ਵੇਚ ਦੇ, 3 ਦੀ ਵੇਚ ਦੇ।
ਹਾਂਜੀ ਬਾਈ ਜੀ।
ਝੋਟੀ ਮੁੱਲ ਵਾਲੇ ਪਾਸੇ ਨਹੀਂ ਜਾਣਾ, ਅੱਜ ਦੇਣ ਵਾਲੀ ਗੱਲਾਂ ਕਰਨੀਆਂ ਬਾਈ ਜੀ।
ਨੋ ਜੈਸੀ।
ਨੋ ਜੈਸੀ ਬਾਈ।
ਛੋਟਾਂ ਖੁੱਲੀਆਂ ਹੋਣੀਆਂ ਅੱਜ।
ਛੋਟਾਂ ਬਾਈ ਜਾਇਜ਼ ਕਰੇ 2.5 ਲੱਖ ਦੀ ਦੇ ਦਾਂਗੇ ਬਾਈ ਝੋਟੀ।
ਢਾਈ ਦੀ?
ਢਾਈ ਦੀ ਦੇ ਦਾਂਗੇ ਬਾਈ ਜੀ।
ਛੋਟ ਕਿੰਨੀ ਕਰਨੀ ਅੱਜ ਬਾਈ ਜੀ?
ਛੋਟ ਬਾਈ 2000 ਰੁਪਏ ਕਰ ਦਾਂਗੇ।
ਨਾ, 45 ਦੀ ਜਾਣ ਦੇ ਬਾਈ, 5000। ਮੈਂ ਤੁਹਾਨੂੰ ਪਹਿਲੋਂ ਕਹਿ ਤਾ ਵਾ, ਧੱਕਾ ਨਹੀਂ ਕਾਲੀ, ਗੱਲ ਪਤਾ ਕੀ ਆ, 5-5 ਹਜ਼ਾਰ ਰੁਪਇਆ ਅੱਜ ਛੋਟਾਂ ਨੇ।
ਜਦੋਂ ਤੁਸੀਂ ਕਹਿ ਤਾ ਨਾ।
ਹਾਂਜੀ।
ਵੀਰੂ ਭਾਈ, ਜਦੋਂ ਤੁਸੀਂ ਕਹਿ ਤਾ ਸਭ ਦੇਤੀ, ਪਰ ਜਿਹਦੇ ਘਰ ਚਲ ਗਈ ਨਾ ਹੀਰਾ।
ਹਾਂਜੀ ਬਾਈ ਜੀ।
ਤੇ ਯਾਦ ਕਰੇਗਾ ਜਿਹੜੀ ਅਸਲ ਆ ਬਾਈ।
ਠੰਡੀ।
ਭਾਜੀ, ਜਿਹੜਾ ਚੋਣ
ਬਰਫ ਜਿਹਨੂੰ ਕਹਿੰਦੇ।
ਇਹਨੂੰ ਭਾਈ ਤਿੰਨ ਵਾਰੀ ਭਾਈ ਦਿਹਾੜੀ ਦੇ ਚੋ ਲੋ ਭਾਈ, ਚਾਰ ਵਾਰੀ ਚੋ, ਇਹ ਝੋਟੀ ਪੈਰਾਂ ਤੋਂ ਪੈਰ ਹਿੱਲ ਥੋੜਾ ਕਿਤੇ ਭਾਈ ਜਾਊ ਜਿਹੜੀ।
ਸਹੀ ਹੈ, ਸਹੀ ਹੈ।
ਪੈਰਾਂ ਹਿੱਲ ਜੂਗੀ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਭਾਈ ਮੁੱਲ ਇੱਥੋਂ ਪਤਾ ਲੱਗਦਾ।
2,45,000 ਰੁਪਇਆ।
ਹਾਂਜੀ, ਹਾਂਜੀ।
ਬਾਕੀ ਟੌਪ ਕਲਾਸ 20 ਕਿਲੋ ਵਾਲੀ ਕੱਟੀ।
20 ਕਿਲੋ ਵਾਲੀ ਝੋਟੀ, 18 ਕਿਲੋ ਦੁੱਧ ਅਜੇ ਤੱਕ ਤਿਆਰ ਹੈ ਬਾਈ ਜੀ।
ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਅੱਗੇ ਆ ਜਾ ਕਾਲੀ।
ਹਾਂਜੀ। ਅੱਗੇ ਭਾਈ ਦੂਜਾ ਸੂਆ ਝੋਟੀ ਇਹਦੀਆਂ।
ਹਾਂਜੀ ਬਾਈ ਜੀ।
ਇਹਦੇ ਕੋਲ ਨੈਟ ਐ ਟਾਈਮ ਤੇ 15 ਕਿਲੋ ਝੋਟੀ ਕੋਲ ਦੁੱਧ ਤਿਆਰ ਹੈ ਬਾਈ ਜੀ।
ਹਾਂਜੀ ਬਾਈ ਜੀ।
ਹਾਂਜੀ, ਐ ਟਾਈਮ ਤੇ ਬਾਹਲੀ ਸੋਹਣੀ ਬਈ, ਥੱਕਾ ਥੁੱਕਾ ਮਾਲ, ਥੋੜਾ ਥਕਾਵਟ ਥਕੂਟ ਮੰਨੀ ਮਾਲ ਦੇ ਦੀਆਂ।
ਹਾਂਜੀ ਹਾਂਜੀ।
ਚਵਾਈ ਚੁਈ ਇਹ ਝੋਟੀ ਦੀ ਐ ਓਕੇ ਬਈ, ਜਮਾਂ ਹੀ ਓਕੇ ਦੇ ਦੀਆਂ।
Okay report.
ਹਾਂਜੀ ਹਾਂਜੀ।
ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਹੁਣ ਮੌਕੇ ਦਾ ਜਗਦੀਪ ਜੀ ਦੁੱਧ ਕਿੰਨਾ ਇਹਦੇ?
ਹਾਂਜੀ ਹਾਂਜੀ। 15 ਕਿਲੋ ਬਈ ਤਿਆਰ ਹੈ ਮੌਕੇ ਦਾ ਦੀਆਂ, 15 ਕਿਲੋ ਐ ਰੈਡੀ ਤਿਆਰ ਦੇ ਦੀਆਂ।
15 ਕਿਲੋ ਰੈਡੀ।
ਹਾਂਜੀ ਹਾਂਜੀ।
ਤੇ ਮੁੱਲ
ਮੁੱਲ ਬਈ ਇਹ ਵੀ ਝੋਟੀ 3 ਦੀ ਆ, ਪਰ ਮੁੱਲ ਨਹੀਂ ਕਰਨਾ, ਇਹ 2,35,000 ਦੀ ਦੇ ਦਾਂਗੇ ਵੀਰ ਜੀ, 2.35 ਦੀ ਦੇ ਦਾਂਗੇ ਵੀਰ ਜੀ ਦੀਆਂ।
2.35 ਦੀ। ਤੇ ਛੋੜ ਛੱਪਾ ਇਹਦਾ?
ਛੋੜ ਛੱਪਾ ਕਰ ਦਾਂਗੇ 2000 ਵੀਰ ਜੀ ਦਾ ਵੀਰ ਜੀ, ਮੈਂ
ਇਹਦਾ ਵੀ ਬਾਈ ਜਾਣ ਦੋ ਪੰਜ ਹੀ ਫਿਰ
ਦੇ ਦਾਂਗੇ ਵੀ। ਚਲੋ ਭਾਈ ਤੁਸੀਂ ਆਖਿਰ ਦੋ ਦਿਲ ਦੇ ਦਾਂਗੇ।
ਪੂਰੇ 30 ਦੀ ਜਾਣ ਦੋ।
ਲਾਓ ਬੱਚਾ ਭਾਈ ਜੀ।
ਲਾ ਦੇ ਬੱਚਾ ਨਾ
ਮੈਂ ਨਾ ਵੀਰ ਇਹ ਵੀ ਇਦਾਂ ਚੱਲਦੀ ਆ, ਇਹਦੀ ਘੱਟੋ ਘੱਟ 3 3.5 ਕਿਲੋ ਦੀ ਗਾੜੀ ਗਾੜੀ ਇਹਦੀ, ਗਾੜੀ ਗਾੜੇ ਦੀ।
ਗਾੜ ਹੀ ਆ। ਬਾਕੀ ਥਣ ਬੜਾ ਸਪੈਸ਼ਲ ਲੱਗਾ ਬਾਈ ਜੀ,
ਹਾਂਜੀ ਹਾਂਜੀ।
ਬਿਲਕੁਲ ਐ ਪ੍ਰੋਪਰ ਥਣ ਥੁਣ ਐ ਬਿਲਕੁਲ ਓਕੇ ਆ।
ਹਾਂਜੀ।
ਤੇ ਬਾਕੀ ਕਾਲੀ ਵੀਰ ਨੇ ਦੱਸਤਾ ਵਾ ਵੀ ਮੇਰਾ ਵੀਰ ਇਹ ਆ ਵੀ ਗਰੰਟੀ ਚੋਣ ਦੀ ਤੇਰੀ ਆ।
ਮੈਂ ਨਾ ਚੋਣ ਦੀ ਚਵਾਈ ਦੀ ਗਰੰਟੀ ਮੇਰੀ। ਜਿਹੜਾ ਵੀ ਡੰਗਰ ਚੋਇਆ ਕਰੂਗਾ ਪਹਿਲਾਂ ਮੈਨੂੰ ਯਾਦ ਕਰਿਆ ਕਰੂਗਾ, ਵਾਕਿਆ ਸਹੀ ਗੱਲ ਵੀਰ ਨੇ ਕਿਹਾ ਸੀ।
ਸਹੀ ਗੱਲ ਹੈ, ਸਹੀ ਗੱਲ ਹੈ, ਬ੍ਰਾਂਡਡ।
ਹਾਂਜੀ, ਬ੍ਰਾਂਡਡ
ਭਾਈ ਮਾੜੀ ਮੈਂ ਤਾਂ ਨਹੀਂ ਅੱਖ ਠਹਿਰਦੀ ਜਿਹੜੀ ਗੱਲ ਕਰਨ ਵਾਲੀ ਦੀ।
ਸਹੀ ਗੱਲ। ਮੈਂ ਨਾ ਜਿਹਦੀ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਐ ਕੀ ਮਾੜੀ, ਮੈਂ ਤੇ ਆਪਾਂ ਅੱਖ ਠਹਿਰਨ ਹੀ ਨਹੀਂ ਦਿੰਦੇ ਭਾਈ ਵੀਰ ਨੂੰ। ਹਾਂਜੀ ਹਾਂਜੀ। ਵੀਰ ਕਹਿ ਦਿੰਦਾ ਵੀ ਪਾਸ ਤੂੰ ਕਰਨੀ ਆ, ਹੁਣ ਚੈੱਕ ਕਰ ਲਾ, ਬਾਅਦ ਨਾ ਮੈਨੂੰ ਨਾ ਕੱਲ ਨੂੰ ਕਹੀ।
ਮੈਂ ਨਾ ਮੰਨਣਾ ਯਾਰ।
ਵਾਲੀ ਵਾਲੀ ਆਈ
ਬਾਕੀ ਬੱਚਾ ਲੱਗਾ ਵਾ ਐ, ਥਣ ਥੁਣ ਦੀ ਕੁਆਲਿਟੀ ਪੂਰੀ ਫੁੱਲ ਆ। ਬੱਚੇ ਨੂੰ ਭਾਲ ਦੋ ਥੱਲੇ, ਚੋਣ ਚਾਣ ਬਿਲਕੁਲ ਪੋਲੀ।
ਤੇ ਬੰਨੋ ਭਾਈ। ਭਾਈ ਚਵਾਈ ਦੀ ਨਹੀਂ ਭਾਈ ਮਾੜੀ ਮੈਂ ਲਈ ਦੀ ਭਾਈ ਵੀ, ਇਹ ਤਾਂ ਆਪਾਂ ਨੂੰ ਉਦੋਂ ਵੀ ਥੱਲੇ ਹੋਣੀ ਭਾਈ, ਮੈਂ ਕੱਚੀ ਲੈਣੀ ਜਿਹੜੀ ਗੱਲ ਕਰਨ ਵਾਲੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਮੈਂ ਨਾ ਮੰਨਣ ਵਾਲੀ ਗੱਲ ਬਾਈ ਜੀ।
ਹਾਂਜੀ ਹਾਂਜੀ।
ਦੇਖੋ ਜੀ ਅਗਲੇ ਥਣਾਂ ਦਾ ਚਵਾ ਜਿਹੜਾ
ਘੱਟੋ ਘੱਟ ਭਾਈ ਇਹਦੀ 3.5 ਕਿਲੋ ਦੀ ਗਾੜੀ ਗਾੜੀ ਆ।
ਗਾੜ
ਹਾਂ
ਹੁਣੀ ਆ ਜੀ, ਬਾਕੀ ਸਹੀ ਗੱਲ ਹੈ ਜੀ। ਬਾਕੀ ਥਣ ਥੂਣ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ।
ਤੇ ਦਿਖਾ ਦਿਓ ਮਗਰੋਂ, ਦਿਖਾ ਦਿਓ ਬਾਈ ਜੀ।
ਬਾਹਰ ਨਲਕੇ ਵਾਂਗੂ ਵਰੂ ਭਾਈ।
ਸਹੀ ਗੱਲ, ਸਹੀ ਗੱਲ ਹੈ। ਕੋਈ ਪੂਛ ਛੱਟਾ ਨਹੀਂ ਹੈ, ਬਿਲਕੁਲ ਐ ਪ੍ਰੋਪਰ ਚਵਾ ਚਵੂ ਬਿਲਕੁਲ ਪੋਲਾ ਵਾ। ਤੇ ਬਾਕੀ ਇਹ ਆ ਵੀ ਬਾਈ ਹੋਣਾਂ ਦੀ ਤੁਹਾਨੂੰ ਚਲੋ ਅੱਗੇ ਵੀ ਪਤਾ ਵਾ, ਚਲੋ ਬਾਈ ਹੋਣੀ ਜਿਹੜਾ ਸੂਇਆ ਸਵਾਇਆ ਡੰਗਰ ਹੈ, ਬਿਲਕੁਲ ਚਾਰੇ ਨੁਕਰਾਂ ਹੈ, ਬਿਲਕੁਲ ਪੂਣੀ ਵਾਂਗੂ ਪੁਣ ਕੇ ਲੈਂਦੇ ਨੇ।
ਖੋਲੀ ਖੋਲੀ ਕਾਲੀ ਮੈਂ
ਤੋਰਦੇ ਬਾਈ।
ਥੱਲੇ ਦੀ ਭਾਈ, ਥੱਲੇ ਦੀ ਮੈਂ ਨਹੀਂ ਭਾਈ ਕੱਚੀ ਲਈ ਦੀ ਜਿਹੜੀ ਗੱਲ ਕਰਨ ਵਾਲੀ।
ਸਹੀ ਗੱਲ ਹੈ, ਸਹੀ। ਬਾਕੀ ਚਲੋ ਮਾਲ ਆਇਆ ਵਾ, ਚਲੋ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਵਾ।
ਹਾਂ ਭਾਈ, ਥਕਾਵਟ ਥਕੂਵਟ ਦਾ ਭਾਈ ਤੈਨੂੰ ਪਤਾ ਹੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ, ਇੱਕ ਪੈਣਾ ਪੂਣਾ ਬਹੁਤ ਪੈ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਲਿਆਓ ਲਿਆਓ ਬਾਈ ਜੀ, ਲਿਆਓ।
ਚੱਲ ਆ ਕਾਲੀ
ਬਾਕੀ ਪਿੱਠ ਪੁੱਠ ਦੀ ਬਹੁਤ ਚੰਗੀ ਆ।
ਭਾਈ, ਜਿਹਦੇ ਗੱਲ ਮੈਂ ਚਲ ਗਈ ਨਾ ਯਾਦ ਕਰੇਗਾ ਬੰਦਾ।
ਹਾਂ ਸਹੀ ਗੱਲ ਬਾਈ ਜੀ, ਸਹੀ ਗੱਲ ਹੈ।
ਅਸਲ ਹੈ ਭਾਈ ਮਈਆਂ ਜਿਹੜੀ ਗੱਲ ਕਰਨ ਵਾਲੀ ਹੈ।
ਮੈਂ ਅਸਲ ਅਸਲ ਬਰੀਡ ਕਹਿੰਦਾ ਜਿਹਨੂੰ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਦੱਸ ਹੀ ਦਿੱਤਾ ਮੁੱਲ।
ਹਾਂ, ਮੁੱਲ ਵੀ ਤੁਸੀਂ ਕਹਿ ਤਾ 2,30,000 ਦੀ ਦੇ ਦਾਂਗੇ ਜਿਹੜੀ ਗੱਲ ਕਰ।
ਹਾਂਜੀ ਹਾਂਜੀ ਬਾਈ, ਤੇ ਅੱਗੇ ਆ ਜਾਓ ਬਾਈ ਜੀ।
ਅੱਗੇ ਭਾਈ ਚਾਰ ਦੰਦ ਝੋਟੀ ਆ, ਵਧੀਆ ਪਲੂਣ ਆ ਕੱਟੀ ਭਾਈ, ਪਹਿਲਣ ਆ।
ਹਾਂਜੀ ਬਾਈ ਜੀ। ਕਿਆ ਬਾਤ ਆ ਬਾਈ ਜੀ।
ਤੇ ਐਟਮ ਦੇ ਇਹਦੀ ਦੁੱਧ ਦੀ ਗੱਲ ਕਰੀਏ, 15-16 ਕਿਲੋ ਦੁੱਧ ਤਿਆਰ ਹੈ ਭਾਈ ਕੱਟੀ ਥੱਲੇ ਦੀ।
ਬਿਲਕੁਲ
ਹਾਂ, ਆਪਾਂ ਬਿਲਕੁਲ 15-16 ਕਿਲੋ ਤਿਆਰ ਹੈ। ਲਾਈ ਕਾਲੀ ਬੱਚਾ ਮਾੜਾ ਜਿਹਾ ਤੇ ਬਾਹਲੀ ਸਪੈਸ਼ਲ ਹੈ ਕੱਟੀ ਬਾਈ ਜਿਹੜੀ ਗੱਲ ਕਰਨ ਵਾਲੀ ਹੈ।
15-16 ਕਿਲੋ। ਮੈਂ ਨਾ ਸਿੰਗ ਸੁੰਗ ਦੀ ਕੁਆਲਿਟੀ ਤੇ ਪਿੱਠ ਪੁੱਠ ਦੀ ਬਹੁਤ ਚੰਗੀ ਆ।
ਹਾਂ ਹਾਂਜੀ ਹਾਂਜੀ।
ਤੇ ਬਾਕੀ ਜੇ ਗੱਲ ਕਰ ਲਈਏ ਪਿੱਛੇ ਖਲੋ ਕੇ ਜੇ ਮਤਲਬ ਸਹੀ ਸਹੀ ਗੱਲ, ਸਹੀ ਗੱਲ ਹੈ।
ਬਾਕੀ ਹਾਈਟ ਮੇਰੇ ਤੋਂ ਸਿਰ ਕੱਢਵੀਂ ਆ ਬਾਈ ਜਿਹੜੀ ਗੱਲ ਕਰਨ ਵਾਲੀ ਆ। ਹਾਂਜੀ ਹਾਂਜੀ।
3 ਫੁੱਟ ਚੌੜੀ,
ਬਾਕੀ ਜੈਡ ਬਲੈਕ ਹੈ, ਜਾਮਨੂ ਵਰਗੀ ਹੈ ਜਿਹੜੀ ਗੱਲ ਕਰਨ ਵਾਲੀ ਹੈ।
ਜਾਮ ਵਰਗੀ, ਜਾਮ ਵਰਗੀ।
ਧਿਆਨ ਨਾਲ।
ਕੱਟੀ ਆ ਗਈ ਬਾਈ ਜੀ ਮਗਰ।
ਬਾਕੀ ਮਗਰ ਬੱਚਾ ਵੀ ਭਾਈ ਸਪੈਸ਼ਲ ਦੀ
ਮਗਰ ਭਾਜੀ ਕੱਟੀ ਆ ਗਈ।
ਸਪੈਸ਼ਲ।
ਸਪੈਸ਼ਲ, ਮਗਰ ਵੀ ਕੱਟੀ ਸਪੈਸ਼ਲ ਦੇ ਦਿੰਦੇ।
ਕੱਟੀ ਸਪੈਸ਼ਲ। ਹਾਂਜੀ ਹਾਂਜੀ।
ਕੱਟੀ ਕੱਟੀ ਬਾਈ ਜੀ, ਅੱਜ ਦੇ ਮਗਰ ਕੱਟਾ ਬਾਈ ਜੀ।
ਤੇ ਕਾਲੀ ਵੀ ਨੇ ਲਾਤਾ ਬੱਚਾ। ਤੇ ਬਾਕੀ ਚਲੋ ਮਾਲ ਆਇਆ ਅੱਜ ਆ, ਚਲੋ ਥੋੜਾ ਥਕਾਵਟ ਥਕੂਵਟ ਦੇ ਨਾਲ ਥੋੜ੍ਹਾ ਜਿਹਾ ਫਿਰ ਤੁਹਾਨੂੰ ਪਤਾ ਹੋ ਜਾਂਦਾ ਵਾ।
ਹਾਂ ਬਾਈ, ਉਤਰਿਆ ਅੱਜ ਮਾਲ ਥੋੜਾ ਥਕਾਵਟ ਥਕੂਟ ਦੇ ਵਿੱਚ
ਤੇ ਬਿਲਕੁਲ ਐ ਟੌਪ ਕਲਾਸ ਆ।
ਨਹੀਂ ਉਤਰਦੀਆਂ ਨਾ।
ਦੇਖੋ ਜੀ,
ਉਹ ਤਾਂ ਟੱਪ ਭਰ ਲਿਆ ਜੀ ਬੱਚੇ ਦਾ।
ਇਧਰੋਂ ਟੈਂਕੀ 'ਚ ਭਰ ਲਾ, ਇੱਧਰਲੀ 'ਚ, ਇੱਧਰਲੀ 'ਚ।
ਕਾਲੀ ਬੱਤੀ ਦੀ ਥੋੜੀ ਬੜੀ ਦਿੱਕਤ ਆ ਰਹੀ ਹੈ, ਹੈਂ?
ਹਾਂਜੀ ਭਾਜੀ।
ਤੇ ਉਹ ਫਿਰ ਤੁਹਾਨੂੰ ਪਤਾ ਫਿਰ ਚੱਲ ਰਿਹਾ ਨਾ ਕੰਮ, ਫਿਰ ਕਣਕ ਕੁਣਕ ਦਾ ਚੱਲਣ ਰਿਹਾ ਕੰਮ, ਤਾਂ ਕਰਕੇ ਫਿਰ ਪਾਣੀ ਦੀ ਦਿੱਕਤ ਆ ਜਾਂਦੀ ਮਾਲ 'ਚ।
ਹਾਂਜੀ ਹਾਂਜੀ, ਬੱਤੀ ਦਾ ਬਾਹਲਾ ਹੀ ਦਿੱਕਤ ਆਉਂਦੀ ਭਾਜੀ।
ਚਲੋ ਇੰਨੇ 'ਚ ਪਾਣੀ ਵੀ ਜ਼ਰੂਰੀ ਆ।
ਆ ਮਾਲ ਸਾਂਭਿਆ ਸੁੰਭਿਆ ਨਹੀਂ, ਨਵਾਇਆ ਨੁਵਾਇਆ ਨਹੀਂ ਗਿਆ ਭਾਜੀ।
ਹਾਂਜੀ ਹਾਂਜੀ ਹਾਂਜੀ। ਚਲੋ ਜਗਦੀਪ ਜੀ।
ਪਾਲ ਦੇ ਪਾਣੀ ਬਾਈ।
ਉਹਦੇ ਕਰਕੇ ਫਿਰ ਤੁਹਾਨੂੰ ਪਤਾ ਬੱਤੀ ਦਾ ਕਰਕੇ ਫਿਰ ਹਰ ਕੋਈ ਡੰਗਰ ਨੂੰ ਪਾਣੀ ਪੂਣੀ ਪੀਣਾ ਹੁੰਦਾ, ਥੱਕਿਆ ਹੁੰਦਾ ਡੰਗਰ।
ਹਾਂਜੀ ਹਾਂਜੀ। ਬਾਕੀ ਲਾਤਾ ਫਸਮਾਨ ਫੂਮ ਬਿਲਕੁਲ ਐ ਚਾਰੇ ਨੁਕਰਾਂ ਇੱਕੋ ਜਿਹੀਆਂ ਵੇਖੋ ਜੀ।
ਹਾਂਜੀ ਹਾਂਜੀ, ਬਾਲੀ ਸਪੈਸ਼ਲ ਝੋਟੀ ਬਾਈ।
ਬਾਕੀ ਅਡਰ ਉਡਰ ਦੀ ਕੁਆਲਿਟੀ ਬਹੁਤ ਚੰਗੀ ਆ। ਤੇ
ਵੇਖੋ ਬਾਈ, ਥਣ ਕੱਢਿਆ ਕੱਟੀ ਨੇ।
ਮੈਂ ਨਾ ਸਪੈਸ਼ਲ ਜਿਹਨੂੰ ਕਹਿੰਦੇ ਨੇ।
ਚਾਰ ਦੰਦ ਮੂੰਹ ਭਾਈ, 15 ਕਿਲੋ ਕੰਡੇ ਵਾਲਾ ਦੁੱਧ ਆ ਤਿਆਰ ਅੱਜ ਦੀ ਘੜੀ ਦੇ ਵਿੱਚ ਕੱਟੀ ਕੋ।
ਹਾਂਜੀ ਹਾਂਜੀ। ਬਾਕੀ ਇਹ ਵੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਇਹਨੂੰ।
ਹਾਂਜੀ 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 ਹਾਂਜੀ, ਵੇਖੋ ਭਾਈ,
ਵੀਡੀਓ ਦੀ ਆਵਾਜ਼ ਜਾਂਦੀ ਬਾਪੂ।
ਮੈਂ ਨਾ ਮੰਨਣ ਵਾਲੀ ਗੱਲ ਜੀ, ਵੇਖੋ ਜੀ, ਮੈਂ ਗਮ ਗਮ ਜਿਹਨੂੰ ਕਹਿੰਦੇ ਨੇ। ਬਾਕੀ ਥਣ ਨੋਕ ਵਾਲਾ।
ਥੱਲੇ ਆਉਣੀ ਭਾਈ ਕੱਚੀ ਮੈਂ ਲੈਂਦੇ ਬਾਈ, ਜਿਹੜੀ ਗੱਲ ਕਰਨਾ ਹੈ।
ਸਹੀ ਗੱਲ ਹੈ।
ਭਾਜੀ ਐਤਕੀ ਮੋਟਰਾਂ ਆ।
ਬੋਲੀ ਬਿਲਕੁਲ।
ਮੈਂ ਨਾ ਜਿੱਦਾਂ ਰੂੰ ਚੱਲਦਾ ਭਾਈ, ਵੇਖੋ ਸਹੀ ਧਾਰ ਮਾਰ ਕੇ।
ਮੈਂ ਨਾ ਵੇਖੋ ਜੀ, ਲਓ ਜੀ, ਲਓ ਜੀ, ਮੈਂ ਆਹ ਵੇਖੋ ਜੀ, ਮੈਂ ਮੰਨਣ ਵਾਲੀ ਗੱਲ ਹੈ ਭਾਈ ਜੀ।
ਰੂ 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 ਖੋਲੋ ਕਾਲੀ।
ਖੋਲ ਬਾਈ ਇਹਨੂੰ।
ਆਪਣੀ ਪਾਣੀ ਪੀ, ਪਾਣੀ ਪਾਣੀ ਪੀ ਲਾ
ਕਾਲੀ ਜਾਂ ਤੇ ਐਨ ਤੋਰਦੇ ਬਾਈ, ਇੱਥੋਂ ਫਿਰ ਮੋੜਨੀ ਔਖੀ ਹੋ ਜਾਂਦੀ ਆ।
ਹਾਂਜੀ ਹਾਂਜੀ, ਇੱਧਰ ਨੂੰ
ਇੱਧਰ ਨੂੰ ਤੋਰਦੇ ਮੇਰਾ ਵੀ ਥੋੜੀ ਜੀ।
ਅਰੇ ਜਿਹਦੇ ਘਰ ਕੱਟੀ ਚੱਲ ਗਈ ਨਾ, ਮੇਲੇ 'ਚ ਖੜਨ ਵਾਲੀ ਕੱਟੀ ਆ ਬਾਈ, ਜਿਹੜੀ ਜਿਹੜੀ ਗੱਲ ਕੱਲੀ ਕੱਲੀ ਗੱਲ ਕਰਾਉਣ ਵਾਲੀ ਕੱਟੀ ਜਿਹੜੀ।
ਹਾਂਜੀ ਬਾਈ ਜੀ। ਮੇਲੇ 'ਚ ਦੇਖ। ਬਾਕੀ ਥਣ ਦੇਖੋ ਲੱਗਾ ਬਿਲਕੁਲ ਐ ਨੋਕ ਵਾਲਾ ਥਣ ਜਿਹਨੂੰ ਕਹਿੰਦੇ ਨੇ।
ਹਾਂਜੀ ਹਾਂਜੀ,
ਬਾਕੀ ਪਿੱਠ ਪੁੱਠ ਦੀ ਬਹੁਤ ਚੰਗੀ ਆ।
ਲੈ ਕਲੀ
ਕਮਾਰੇ ਕਮਾਰੇ ਬਾਈ ਓਏ, ਕਮਾਰੇ ਕਮਾਰੇ।
ਮਾਰੀ ਭਾਜੀ।
ਜੈਡ ਬਲੈਕ ਗਿਆ, ਵਰਕ ਵਰਗੀ ਬਾਈ, ਜਿਹਨੂੰ ਵਰਕ ਕਹਿ ਦੀਦਾ।
ਸਹੀ ਗੱਲ ਹੈ, ਬਿਲਕੁਲ ਪਾਲਸ਼ ਪੂਲਸ਼ ਬਹੁਤ ਚੰਗੀ ਆ। ਤੇ ਬਾਕੀ ਤੇ ਇਹਦਾ ਫਿਰ ਮੁੱਲ ਬਾਈ ਜੀ?
ਮੁੱਲ ਇਹ ਕੱਟੀ ਦਾ ਬਾਈ, ਇਹਦੀ ਕੀਮਤ ਹੀ ਕੋਈ ਨਹੀਂ ਬਾਈ। ਇਹ ਤੇ ਕੱਟੀ ਭਾਵੇਂ ਜੇ ਮੰਨ ਲਾ ਵੀ ਇਹਦੀ 3.5 ਕਰਦੀ ਆ, 4 ਕਰਦੀ, ਇਹਦਾ ਮੁੱਲ ਨਹੀਂ ਬਾਈ ਕੱਟੀ ਦਾ ਹੈਗਾ।
ਅੱਛਾ ਜੀ।
ਮੁੱਲ ਇੱਕੋ ਹੀ ਭਾਅ ਚੱਲੂ ਬਾਈ ਅੱਜ ਦੀ, ਇਹ ਵੀ 2.5 ਲੱਖ ਦੀ ਦੇ ਦਾਂਗੇ ਬਾਈ।
ਢਾਈ ਦੀ।
2.5 ਦੀ ਦੇ ਦਾਂਗੇ ਬਾਈ।
ਛੋਟ ਛਾੜ ਕੋਈ?
ਛੋਟ ਕਰ ਦਾਂਗੇ 2000 ਵੀਰ ਜੀ, ਜਿਹੜੀ ਗੱਲ ਕਰਨਾ ਬਾਈ।
ਨਹੀਂ, ਦੋ ਨਹੀਂ ਜਿੱਤੀ ਜੀ।
ਹਾਂਜੀ,
ਕਬੱਡੀ ਪੰਜ ਪੰਜ ਚੱਲਣ ਦੋ ਅੱਜ।
ਦੇ ਦਾਂਗੇ 1,45,000 ਦੀ ਦੇ ਦਾਂਗੇ, ਚੈਂਪੀਅਨ ਝੋਟੀ ਦੇ ਦੀ ਵੀਰ ਜੀ ਨੂੰ।
2,45,000 ਦੀ।
2,45,000 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ ਬਾਈ ਜੀ, ਲੇਖਾ ਲੱਗ ਗਿਆ ਤੁਹਾਨੂੰ ਥੋੜਾ ਜਿਹਾ।
ਹਾਂਜੀ ਹਾਂ, 2,45,000 ਦੀ ਦੇ ਦਾਂਗੇ।
ਹਾਂ ਹਾਂ, 2,45,000 ਦੀ, 5000 ਛੋੜ ਹੈ, ਤੇ 2.5 ਲੱਖ ਬਾਈ ਜੀ ਨਾਲ ਮੰਗਿਆ, ਚਲੋ ਭੁਲੇਖਾ ਲੱਗ ਗਿਆ ਤੁਹਾਨੂੰ। ਤੇ 2.15 ਦੀ।
ਇਹ ਭਾਈ ਮੈਂ ਥਕਾਵਟ ਚ ਆਈ ਆ, ਮੈਂ ਕੋ 19 ਕਿਲੋ ਦੁੱਧ ਆ ਇਹਦੇ ਕੋਲ ਦੀ।
19 ਲੀਟਰ।
19 ਲੀਟਰ ਆ ਤਾਂ ਕੰਡਾ ਲਵਾਊਗੀ ਮੈਂ, ਜਿੱਦਾਂ ਜਿਹੜਾ ਜਿੱਦਾਂ ਦੀ ਮਾਦੀ ਤਸੱਲੀ ਹੋਵੇ, ਸਾਡੀ ਸਬਰ ਨਾਲ ਅੱਜ ਹੀ ਉਤਰੀ ਪਈ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਕਾਲੀ ਲਾ ਬੱਚਾ ਮੈਨੂੰ ਦੀਆਂ।
19 ਕਿਲੋ ਦੁੱਧ।
19 ਕਿਲੋ ਬਈ ਐ ਕੰਡੇ ਵਾਲਾ ਦੁੱਧ ਆ, ਠੰਡਾ ਕਰਕੇ ਬਈ ਦੁੱਧ ਜਿਹੜੀ ਗੱਲ ਕਰਨ ਵਾਲੀ।
ਬਾਕੀ ਦੇਖੋ ਜੀ, ਬਿਲਕੁਲ ਜਿਹਨੂੰ ਜਾਤ ਵਾਲੀ ਕਹਿ ਦਿੰਦੇ ਨੇ।
ਹਾਂ, ਜਾਤ ਵਾਲੀ ਝੋਟੀ ਪਈ ਜਿਹੜੀ ਗੱਲ ਕਰਨ ਵਾਲੀ ਆ।
ਸਹੀ ਗੱਲ ਹੈ। ਬਾਕੀ ਕਈ ਵੀਰ ਭਰਾ ਬਿਲਕੁਲ ਜਾਤ ਵਾਲੀ ਨੂੰ ਬਹੁਤ ਪਸੰਦ ਕਰਦੇ ਨੇ।
ਹਾਂਜੀ ਹਾਂਜੀ ਜੀ।
ਤੇ ਬੱਚਾ ਲਾਤਾ ਵਾ ਅੱਜ, ਅੱਜ ਇੱਕ ਵੱਡੇ ਬੱਚੇ ਲਾ ਲਾ ਕੇ ਬਾਈ ਨੇ ਚਵਾਪ ਸਮਾਨ ਸੋਣਾ ਵਾ।
ਏਦਾਂ ਗੱਲ ਕੀ ਆ, ਵੇਖੋ ਕਿਸੇ ਨੇ ਦੂਰ ਨੇੜੇ ਵੀਡੀਓ ਤੇ ਮੰਗਾਉਣੀ ਹੁੰਦੀ ਆ ਤੇ ਆਨਲਾਈਨ ਫਿਰ ਥਣਾਂ ਦਾ ਮਤਲਬ ਭੂਰ ਛੱਟੇ ਦਾ ਬਾਈ ਪਤਾ ਲੱਗਦਾ ਪਰ ਬਾਕੀ ਫੇਰ ਵੀ ਸਾਡੀ ਉਹਦੇ ਘਰ ਤੱਕ ਬਾਈ 8 ਦਿਨਾਂ ਤੱਕ ਸਾਡੀ ਫੁੱਲ ਗਰੰਟੀ ਆ ਜਿਹੜੀ ਗੱਲ ਜੀ।
ਆਨਲਾਈਨ ਬਾਈ ਜੀ। ਬਾਕੀ ਜਿਹਦੀ ਚਲੋ ਫੁੱਲ ਗਰੰਟੀ ਜਿਹੜੇ ਇਹ ਮੰਨਣ ਵਾਲੀ ਗੱਲ ਬਾਈ ਜੀ। ਬਾਕੀ ਚਲੋ ਗਰੰਟੀ ਦਾ ਇਹ ਹੋ ਜਾਂਦਾ ਵੀ ਚਲੋ ਹੁਣ ਹਰ ਵੀਰ ਭਰਾ ਨੂੰ ਪਤਾ ਵੀ ਜਗਦੀਪ ਭਾਈ ਦਾ 8-10 ਦਿਨ ਤੱਕ ਗਰੰਟੀ ਹੁੰਦੀ ਫੁੱਲ।
ਨਹੀਂ ਬਾਕੀ ਭਾਈ ਇਹਨਾਂ ਵੀ ਮਈਆਂ ਜਿਹਦੇ ਘਰ ਜਾ ਕੇ ਭਾਈ ਪੰਜਾਂ ਸੱਤਾਂ ਦਿਨਾਂ ਨੂੰ ਮਈਆਂ ਮਾਲ ਵਸਦਾ ਜਾ ਕੇ
ਹਾਂਜੀ ਹਾਂਜੀ। ਕੋਈ ਭੂਰ ਛੱਟਾ ਥਣ ਵੱਧ ਘੱਟ ਵਸਦਾ ਵਸਦਾ ਬਾਈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਬਾਕੀ ਬਿਲਕੁਲ ਬਾਕੀ ਥਣ ਦੀ ਕੁਆਲਿਟੀ ਬਹੁਤ ਚੰਗੀ ਹੈ ਇਹਦੀ ਵੀ। ਕਾਲੀ ਕਿਹੜਾ ਆ ਗਿਆ, ਨੋਕ ਵਾਲਾ ਤੇ ਕਿਹੜਾ ਆ ਗਿਆ ਥਣ?
ਇਹ ਨੋਕ ਵਾਲਾ ਥਣ ਆ ਗਿਆ ਭਾਜੀ, ਨੋਕ ਵਾਲਾ ਜਿਹਨੂੰ ਕਹਿੰਦੇ ਆ।
ਨੋਕ ਵਾਲਾ, ਨੋਕ ਵਾਲਾ। ਸਹੀ ਗੱਲ ਹੈ, ਸਹੀ ਗੱਲ ਹੈ। ਲੈ ਲੈ ਰਾਮੂ ਬਾਈ, ਪਾਣੀ ਲਿਆ ਲਾਗੇ।
ਭਾਈ। ਮਈਆਂ ਹੁਣ ਪਹਿਲਣ ਝੋਟੀ ਭਾਈ ਆਹ ਪਰਲੀ ਨਾਲ ਦੀ ਕਰੀਏ ਗੱਲ, ਜੇ ਦੁੱਧ ਬਈ 15 ਕਿਲੋ ਕੰਡੇ ਤੇ ਰਖਾਈਏ ਭਾਈ, ਮਈਆਂ ਲੱਭ ਜਾਂਦੀ ਭਾਈ, ਬਰੀਕੀ ਭਾਲਦੀ ਹੈ, ਬਰੀਕੀ ਬੜੀ ਔਖੀ ਲੱਭਦੀ ਹੈ।
ਹਾਂਜੀ ਬਾਈ ਜੀ।
ਹੁਣ ਇਹੋ ਜਿਹੀ ਭਾਈ ਮੈਂ ਘੜ ਘੜ ਕੇ ਤੇ ਛੋਟੀ ਕਿਤੇ ਮੈਂ ਜਿਹੜੀ ਗੱਲ ਕਰਨਾ
ਬਰੀਕੀ ਓਕੇ ਦਾ ਜਿੱਥੇ ਮੈਂ ਨਾ ਸਿਰਾ ਟੌਪ ਕਲਾਸ। ਬਾਕੀ ਥਣ ਦੀ ਕੁਆਲਿਟੀ ਜਿਹੜੀ ਫੇਰ ਦਿਖਾ ਦਿੰਦੇ ਇੱਕ ਵਾਰੀ। ਤੇ ਬਾਕੀ ਚਵਾਪ ਸਮਾ ਬਾਈ ਹੋਣੀ ਬਹਿ ਗਏ ਨੇ ਥੱਲੇ।
ਬਾਹਲੀ ਅਸਰ ਭਾਈ, ਇਹ ਵੀ ਚਵਾਈ ਦਾ ਅੰਤ ਕੋਈ ਨਹੀਂ ਝੋਟੀ ਦਾ।
ਅੱਛਾ ਜੀ, ਐ ਪੋਲੀ।
ਹਾਂਜੀ, ਮੈਂ ਨਾ ਰੂਹ ਹੀ ਚੱਲਦਾ ਭਾਈ ਜਦੋਂ ਚੱਲਦਾ ਜੀ।
ਸਹੀ ਗੱਲ ਹੈ, ਸਹੀ ਗੱਲ ਹੈ।
ਠੰਡੇ ਹੋਣੀ ਭਾਈ, ਮੈਂ ਕੱਚੀ ਨਹੀਂ ਗਈ,
ਮੰਨਣ ਵਾਲੀ ਗੱਲ ਬਾਈ ਜੀ। ਮੈਂ ਨਾ ਸਮਰਸੀ ਵਾਲਾ।
ਮਾਲਕਾ ਹੀ ਚੱਲਦਾ ਭਾਈ।
ਹਾਂਜੀ ਹਾਂਜੀ।
ਇਹਦੀ ਇਹਦੀ 4.5 ਕਿਲੋ ਦੀ ਗਾੜੀ ਗਾੜੀ ਹੈ ਵਿੱਚ ਮੈਂ ਦੀ 4.5 ਕਿਲੋ ਦੀ।
ਇਹਦੇ ਬਾਈ 3 ਦੀ ਮੋਟਰ ਆ, 4.5 ਕਿਲੋ। ਬਾਈ ਗੱਲ ਤੇ ਫਿਰ ਇਹਨੇ ਦੁੱਧ 20 ਕਿਲੋ ਦੇਣਾ, ਗਾੜ 4 ਕਿਲੋ ਦੀ ਹੋਊਗੀ ਤੇ ਫੇਰ ਹੀ 20 ਕਿਲੋ ਦੁੱਧ ਦਊਗੀ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਦੇਖੋ ਜੀ, ਮਗਰਲੇ ਥਣਾਂ ਦੀ ਬਿਲਕੁਲ ਓਕੇ ਰਿਪੋਰਟ ਹੈ ਚੌਹਾਂ ਦੀ ਥਣਾਂ ਦੀ। ਤੇ ਬਾਕੀ ਫਿਰ ਵੀ ਜਗਦੀਪ ਭਾਈ ਉਹਨਾਂ ਦੀ ਗਰੰਟੀ ਆ 8 ਦਿਨ ਤੱਕ ਕੋਈ ਵੱਧ ਘੱਟ।
ਖੋਲੀ ਕਾਲੀ ਲੋ
ਤੇ ਤੋਰ ਤੇ ਆਉਣ ਕਾਲੀ। ਇਹਦੇ ਮਗਰ ਕੀ ਕਾਲੀ ਆ ਗਿਆ, ਕੱਟੀ ਤੇ ਕੱਟਾ?
ਇਹਦੇ ਮਗਰ ਕੱਟਾ ਆ ਗਿਆ ਭਾਈ।
ਕੱਟਾ। ਬਾਕੀ ਸਾਰੇ ਗੁਣ ਹੈਗੇ ਝੋਟੀ ਦੇ ਵਿੱਚ, ਜਾਤ ਵਾਲੀ ਤੇ ਪਿੱਠ ਪੁੜਾ ਤੇ ਇੱਕ ਹੱਡੀ ਵਾਲੀ ਆ ਜਿਹਨੂੰ।
ਖਾਲੀ ਖੋਲੀ ਕਰੇ ਪੁੱਤ ਇੱਕੋ ਮਿੰਟ, ਉਹ ਰੱਸਾ ਜਿਹਾ ਬੱਚੇ ਨੂੰ ਦੇ ਹੋ ਗਿਆ।
ਦਿਖਾ ਦਿੰਦੇ ਆ ਬਿਲਕੁਲ। ਹਾਂ, ਦੇਖ ਲਓ, ਹੱਡੀ ਹੁੱਡੀ ਬਿਲਕੁਲ ਐ ਓਕੇ ਰਿਪੋਰਟ ਜੀ।
ਭਾਈ ਦੰਦੋਂ ਵਾਲੀ 6 ਦੰਦ ਆ ਝੋਟੀ ਦੀਆਂ ਤੇ ਦੂਜਾ ਸੂਆ ਤੇ ਮਤਲਬ ਵੀ 18 ਤੋਂ 19 ਕਿਲੋ ਤਿਆਰ ਹੈ ਦੁੱਧ, ਝੋਟੀ ਥੱਲੇ ਦੁੱਧ ਪਈ ਦੀ ਹੈ।
6 ਦੰਦ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਬਾਈ ਜੀ। ਬਾਕੀ ਪਿੱਠ ਪੂੜਾ, ਥਣ ਦੀ ਕੁਆਲਿਟੀ ਤੇ ਅਡਰ ਉਡਰ ਦੀ ਕੁਆਲਿਟੀ ਬਹੁਤ ਚੰਗੀ ਆ।
7:30 ਵਜੇ ਸਵੇਰੇ ਮਾਲ ਉਤਰਿਆ, ਫੇਰ ਚੋਈਆਂ ਬਾਈ ਮਾਲ।
ਹਾਂਜੀ ਹਾਂਜੀ ਬਾਈ, ਫਿਰ ਥਕਾਵਟ ਹੋ ਜਾਂਦੀ ਹੈ ਨਾ ਫਿਰ ਮਾਲ ਨੂੰ। ਫਿਰ ਘੁਮਾ ਦੇ, ਘੁਮਾ ਦੇ, ਕਾਲੀ ਘੁਮਾ ਦੇ।
ਬਾਕੀ ਇੱਕ ਗੱਲ ਹੋ ਰਿਹਾ ਭਾਜੀ, ਜਿਹੜਾ ਮਰਜ਼ੀ ਨਿਆਣਾ ਭਾਵੇਂ ਫੜ ਕੇ ਮੱਝਾਂ ਨੂੰ ਪਾਣੀ ਪੂਣੀ ਜੋ ਮਰਜ਼ੀ ਕਰ ਲੈਣਾ, ਇੰਨੀਆਂ ਠੰਡੀਆਂ ਨਾ, ਮੈਂ ਨਾ ਬਾਹਲੀਆਂ ਸੀਲ ਆ, ਕੋਈ ਚੱਕਰ ਨਹੀਂ।
ਹਾਂਜੀ, ਬਿਲਕੁਲ ਸੀਲ ਠੰਡੀਆਂ, ਸਹੀ ਗੱਲ ਆ। ਹਾਂਜੀ ਬਾਈ ਜੀ।
ਅੱਜ ਲਵ ਵੀਰ ਆਇਆ ਥੱਲੇ ਤੇ ਕਹਿਣ ਉਹਨੇ।
ਅੱਛਾ, ਤੇ ਬਾਈ ਫਿਰ ਇਹ ਦੁੱਧ ਦਾ ਰਿਕਾਰਡ ਰਿਕੂਡ ਮਤਲਬ ਓਕੇ ਰਿਪੋਰਟ ਹੈ ਨਾ?
ਮੈਂ ਨਾ ਬਾਈ ਇੱਕ ਹੱਡੀ ਵਾਲੀ ਮੈਂ ਤੇ ਐਨੂੰ ਕਿ ਉੱਪਰ ਕੈਮਰਾ ਦਿਖਾਓ।
ਮੈਂ ਨਾ ਉਹ ਪਹਿਲੋਂ ਮੈਂ ਦਿਖਾਤਾ ਵਾ ਵੀ।
ਇੱਕ ਹੱਡੀ ਵਾਲੀ ਮੈਂ ਬਾਈ, ਜਿਹੜੀ ਗੱਲ ਕਰਨ ਵਾਲੀ ਦੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਫਿਰ ਮੁੱਲ
ਇਹ ਮੁੱਲ ਬਾਈ ਇਹਦਾ, ਇਹ ਝੋਟੀ ਤੇ ਕੁਝ ਵੀ ਕੀਮਤ ਦਾ ਦੇ ਦਈਏ, ਝੋਟੀ ਤੇ ਬਾਈ 3.5 ਦੀ ਚਾਹ ਦੀ, ਇਹ 2,70,000 ਦੀ ਦੇਵਾਂਗੇ ਬਾਈ ਜੀ।
270 ਦੀ ਹੋ ਜੂ ਛੋਟ ਛੱਪਾ ਦਾ ਵੀ
270 ਦੀ ਦੇਵਾਂਗੇ ਬਾਈ ਜੀ। ਕਰ ਦਾਂਗੇ 2000 ਦਾ ਬਾਈ ਦੀ।
ਪੰਜ ਹੀ ਜਾਣ ਦੋ।
ਦੇ ਦਾਂਗੇ ਤੇਰੀ 2,65,000 ਦੀ ਦੇ ਦਾਂਗੇ, 65,000 ਦੀ, 65,000 ਦੀ ਦੇ ਦਾਂਗੇ।
65 ਦੀ, 2,65,000 ਦੀ।
ਇਹ ਜਿਹਦੇ ਘਰ ਚੱਲ ਜੂਗੇ ਨਾ ਭਾਈ, ਤਾਂ ਭਾਈ ਕਹਿ ਤੇ ਦਈਦਾ ਮੇਰੀ 3 ਫੁੱਟ ਚੌੜੀ ਮੈਂ ਤੇ ਇੱਥੋਂ ਪਤਾ ਲੱਗਦਾ ਬਾਈ ਝੋਟੀਆਂ ਦਾ।
ਤੇ ਬਾਕੀ ਮੈਂ ਤਾਂ ਯਾਦ ਹੀ ਕਰੂਗਾ, ਇੱਥੋਂ ਪਤਾ ਲੱਗਦਾ।
ਇੱਕ ਹੱਡੀ ਵਾਲੀ ਮੈਂ ਫੀਤਾ ਤੋਂ ਲੈ ਕੇ ਜਾਣ ਮਰਜ਼ੀ ਝੋਟੀ ਨੂੰ ਮਿਲਣੇ ਕੱਟੀ ਜਾਂਦੀ ਹੈ, ਉਂਗਲ ਨਹੀਂ ਪਾਈ ਕਰ ਸਕਦਾ ਜੀ।
ਸਹੀ ਹੈ, ਮੈਂ ਨਾ ਉਂਗਲ ਨਹੀਂ ਕਰ ਸਕਦਾ ਕੋਈ। ਚਾਰੇ ਨੁੱਕਰਾਂ ਬਰਾਬਰ, ਬਿਲਕੁਲ ਓਕੇ ਰਿਪੋਰਟ ਆ।
ਹਾਂਜੀ
ਜੇ ਮਤਲਬ ਯਾਦ ਵਾਲੀ ਚੱਲ ਜੀਏ ਤੇ ਫਿਰ ਜੱਤ ਜੁੱਤ ਵਾਲੀ ਤੇ ਬਾਕੀ ਹੱਡੀ ਵਾਲੀ, ਅੱਕ ਵਾਲੀ, ਇਹ ਚੀਜ਼ਾਂ ਜਿਹੜੀਆਂ ਸਾਰੀਆਂ ਚਲੋ ਨਹੀਂ ਲੱਭਦੀਆਂ, ਚਲੋ ਇਹ ਝੋਟੀ ਦੀਆਂ ਸਾਰੀਆਂ ਚੀਜ਼ਾਂ ਹੈਗੀਆਂ ਨੇ।
ਹਾਂਜੀ ਹਾਂਜੀ।
ਤੇ ਅੱਗੇ ਆ ਗਈ ਬਾਈ ਜੀ।
ਇਹਦੇ ਕੋਲ ਝੋਟੀ ਕੋਲ 17 ਕਿਲੋ ਦੁੱਧ ਹੈ ਮੌਕੇ ਦਾ ਟਾਈਮ ਤੇ, ਐ ਨਟ ਦੁੱਧ 17 ਕਿਲੋ ਤਿਆਰ ਹੈ ਝੋਟੀ ਕੋਲ।
ਅੱਛਾ ਜੀ।
ਮੈਨੂੰ
ਹਾਂਜੀ, ਇਹ ਬਾਈ ਜੀ ਫਿਰ ਇਹਦਾ ਦੁੱਧ ਦਾ ਰਿਕਾਰਡ
17 ਕਿਲੋ ਆ ਬਾਈ ਨਟ ਦੁੱਧ ਤਿਆਰ ਦੇ, 17 ਕਿਲੋ ਦੇ ਜੀ।
17 ਕਿਲੋ। ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਥਣ ਥੁਣ ਦੀ ਕੁਆਲਿਟੀ ਤੇ ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਆ। ਤੇ ਇਹ ਵੀ ਜੈਡ ਬਲੈਕ ਆ ਗਈ।
ਐ ਬਾਈ ਸਾਰੀਆਂ ਬਰੀਕੀ ਵਾਲੀਆਂ ਮਈਆਂ ਨਾ ਬਾਈ, ਚੈਂਪੀਅਨ ਹੈ ਜੇ।
ਹਾਂ, ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ। ਚੈਂਪੀਅਨ ਕੱਟੀ, ਕੱਟੀ ਆ ਗਈ ਇਹਦੇ ਮਗਰ ਵੀ।
ਇਹਦੇ ਮਗਰ ਵੀ ਕੱਟੀ ਵੱਜਦੀ ਹੈ, ਕੱਟੀ ਮਗਰ ਵੀ। ਹਾਂਜੀ ਹਾਂਜੀ।
ਬਾਕੀ ਇਹਦੇ ਭਾਜੀ ਵੇਖੋ ਨਾਲਾਂ।
ਸੱਚੀ ਲਓ ਜੀ, ਵਿਖਾ ਦਈਏ।
ਹਾਂਜੀ ਭਾਜੀ, ਇੱਧਰ ਦੇਖੋ, ਚੈੱਕ ਕਰੋ, ਐ ਪੂਰੀਆਂ ਉੱਤੇ ਤੱਕ ਬਰੀਕਾਂ ਤੇ।
ਮੈਂ ਨਾ ਮੰਨਣ ਵਾਲੀ ਹੈ ਮੈਂ, ਸਹੀ ਗੱਲ ਹੈ, ਸਹੀ ਗੱਲ ਹੈ। ਬਿਲਕੁਲ ਝੋਟੀ ਬਿਲਕੁਲ ਜੈਡ ਬਲੈਕ ਆ, ਐ ਪਾਲ ਛੜ ਗਈ।
ਆਜੋ ਭਾਜੀ।
ਲੋ ਜੀ ਜੀ, ਕਰੋ ਪਾਸ ਵੀ।
ਥੱਲੇ ਆਉ ਭਾਈ, ਜਿਹੜੀ ਵੀ ਮੈਂ ਥੱਲੇ ਬਹਿ ਗਈ ਨਾ ਸਾਡੀ ਥੱਲੇ, ਜਿੱਦਾਂ ਨਲਕਾ ਚੱਲਦਾ ਇਦਾਂ ਹੀ ਚੱਲਦੀ ਬਈ ਮੈਂ।
ਹਾਂਜੀ ਭਾਜੀ, ਨਲਕਾ ਸਮਰਸੀਅਲ, ਮੈਂ ਮੰਨਣ ਵਾਲੀ ਗੱਲ ਹੈ ਜੀ ਇਹਦੀ ਜੀ।
ਹਾਂਜੀ ਜੀ ਹਾਂਜੀ।
ਲਓ ਜੀ, ਅਗਲੇ ਥਣਾਂ ਦਾ ਚਵਾ ਦਿਖਾਤਾ ਵਾ।
ਥੱਲੇ ਨਹੀਂ ਭਾਈ ਮੈਂ ਕੱਚੀ ਲੈਂਦੇ ਸੀ।
ਸਹੀ ਗੱਲ ਹੈ। ਬਾਕੀ ਨਾੜਾਂ ਨੂੜਾਂ ਇਹਦੇ ਵੀ ਅਡਰ 'ਚ ਬਹੁਤ ਆ। ਬਾਕੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਇਹਨੂੰ।
ਇੱਕ ਭਾਈ ਭੂਰ ਛੱਟੇ ਵਾਲੀ ਨੀ ਲੈਂਦੇ, ਤਾਰ ਗੋਲ ਵਾਲੀ।
ਠੀਕ ਹੈ ਬਾਈ, ਛੱਡ ਦੋ, ਛੱਡ ਦੋ। ਤੋਰ ਦੇ ਕਾਲੀ।
ਲਓ ਬਾਈ।
ਇੱਧਰ ਨੂੰ ਕੱਢ ਮੇਰਾ ਵੀਰ।
ਹਾਂਜੀ, ਹਾਂਜੀ।
ਦੇਖੋ ਜੀ, ਬੱਚੇ ਦਾ ਕਰਦੀ ਥੋੜਾ। ਬਾਕੀ ਐ ਬਿਲਕੁਲ ਜੈਡ ਬਲੈਕ ਆ। ਪਿੱਠ ਪੁੱਠ ਦੀ, ਅਡਰ ਦੀ ਕੁਆਲਿਟੀ ਬਹੁਤ ਚੰਗੀ ਆ। ਘੁਮਾ ਦੇ, ਘੁਮਾ ਦੇ ਬਾਈ ਓਏ, ਘੁਮਾ ਦੇ। ਦੇਖੋ ਜੀ, ਬੇਲ ਬੂਲ ਦੀ ਬਹੁਤ ਚੰਗੀ ਆ, ਹਾਈਟ ਹੂਟ, ਲੈਂਥ ਲੂੰਥ। ਤੇ ਦੁੱਧ ਫਿਰ ਬਾਈ ਜੀ ਮੌਕੇ ਤੇ ਹੋਣਾ?
17 ਕਿਲੋ ਤਿਆਰ ਹੈ ਬਾਈ।
ਬਿਲਕੁਲ ਨੈਟ।
ਐ ਨੈਟ ਤਿਆਰ ਬਾਈ 17 ਕਿਲੋ ਦੀ।
ਤੇ ਮੁੱਲ ਫਿਰ ਬਾਈ ਜੀ?
ਮੁੱਲ ਇਹ ਵੀ ਇੱਕੋ ਹੀ ਭਾਅ ਚੱਲੂ ਬਾਈ, 2.5 ਦੀ ਦੇ ਦਾਂਗੇ ਜੀ।
ਇਹ ਵੀ?
2.5 ਦੀ ਦੇ ਦਾਂਗੇ ਬਾਈ।
ਪੰਜ ਛੱਡ ਦਿਓ ਇਹਦਾ ਵੀ।
ਦੇ ਦਾਂਗੇ 2,45,000।
2.45 ਦੀ।
ਦੇ ਦਾਂਗੇ ਬਾਈ ਜਿਹੜੀ
ਮੈਂ ਨਾ ਟੌਪ ਕਲਾਸ। ਅੱਜ 20-20 ਕਿਲੋ ਵਾਲੀਆਂ 5-5 ਹਜ਼ਾਰ ਛੋਟਾਂ।
ਹਾਂ ਜੀ।
ਖੁੱਲ੍ਹੀ ਛੋਟ ਅੱਜ।
ਮਤਲਬ 2.5 ਦਾ 35 ਦਾ ਪੁੱਠਾ ਹੋ ਗਿਆ ਬਾਈ।
ਮੈਂ ਨਾ ਨਜ਼ਾਰੇ ਇਹਦੇ ਨਜ਼ਾਰੇ।
ਹਾਂ।
ਅੱਜ ਲੁੱਟ ਲਓ ਮੇਲਾ ਅੱਜ। ਤੇ ਅੱਗੇ ਆ ਗਈ ਬਾਈ ਜੀ।
ਇਹ ਝੋਟੀ ਬਾਈ ਥੋੜੀ ਜਿਹੀ ਉੱਥੋਂ ਲਈ ਹਰਿਆਣੇ ਚੋਂ ਹੀ ਦੀ, ਝੋਟੀ ਥੋੜੀ ਲਸੇਰਾਪਨ ਜ਼ਰੂਰ ਰੱਖਦੀ ਆ।
ਹਾਂਜੀ।
ਤੇ ਇਹਨਾਂ ਵੀ ਚਲੋ ਭਾਅ ਵੀ ਤਾਂ ਮਾੜਾ ਹੀ ਆ।
ਅੱਛਾ ਜੀ। ਤੇ ਕਿੱਡਾ ਕੁ?
ਛੋਟਾ ਜਿਹਾ ਇੰਨਾ ਕੀ ਦੀ।
ਨਿੱਕਾ ਜਿਹਾ ਜੀ?
ਹਾਂ, ਝੋਟੀ ਥੱਲੇ ਦੁੱਧ ਆ 10 ਕਿਲੋ।
ਹਾਂਜੀ।
ਪਹਿਲੇ ਨੇ ਚਾਰ ਦੰਦ ਬਾਈ ਝੋਟੀ ਦੀ।
ਅੱਛਾ ਜੀ।
ਤੇ ਕੱਟੀ ਮਗਰ ਬਾਈ ਦੀ।
ਕੱਟੀ ਮਗਰ, ਬਾਕੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ। ਤੇ ਬਾਕੀ ਇਹ ਵੀ ਜੱਤ ਵਾਲੀ ਆ ਗਈ ਹੈ ਬਾਈ।
ਜੱਤ ਵਾਲੀ ਝੋਟੀ ਕੀ ਥੋੜਾ ਲਸੇਰਾਪਨ ਆ, ਭਾਅ ਚਲੋ ਭਾਅ ਵੀ ਲਿੱਸਾ ਇਹਦਾ ਜੀ ਬਾਈ।
ਭਾਅ ਵੀ ਲਿੱਸਾ ਹੀ ਬਾਈ ਜੀ?
ਹਾਂਜੀ, ਹਾਂਜੀ।
ਕਿਆ ਬਾਤ ਆ ਬਾਈ ਜੀ। ਬਾਕੀ ਫਿਰ ਵੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ। ਤੇ ਦੇਖੋ ਜੀ, ਜੱਤ ਵਾਲੀ ਆ ਗਈ ਝੋਟੀ, ਥੋੜਾ ਜਿਹਾ ਲਿੱਸਾ ਪਨ ਆ। ਤੇ ਬਾਕੀ ਬਾਈ ਜੀ ਨੇ ਆਂਹਦੇ ਭਾਅ ਵੀ ਲਿੱਸਾ ਹੀ ਇਹਦਾ।
ਤੇ ਇਹ ਬਾਈ 95 ਦੀ ਦੇ ਦਾਂਗੇ ਤੇਰੀਆਂ।
ਇਕੱਲੇ ਦੀ, ਇੱਕ ਦੀ?
ਨਿਰੇ 95 ਦੀ ਦੀਆਂ।
ਨਿਰੇ 95 ਦੀ?
ਨਿਰੇ 95, 2000 ਛੋਟ ਵੀ ਦੇ ਦਾਂਗੇ ਦੀਆਂ।
2000 ਛੋਟ। ਮੈਂ ਨਾ ਪੰਜ ਨਾ ਕਰ ਦਈਏ ਬਾਈ ਜੀ।
ਦੇ ਦਾਂਗੇ, ਨਿਰੇ 90 ਦੀ ਦੇ ਦਾਂਗੇ।
90 ਦੀ ਜਾਣ ਦੇ ਬਾਈ ਓਏ।
ਦੀ ਦੇ ਦਾਂਗੇ।
ਵੇਖੋ ਜੀ, 10 ਕਿਲੋ ਗਰੰਟੀ ਵਾਲਾ ਦੁੱਧ।
10 ਕਿਲੋ ਦੁੱਧ, ਚਾਰ ਦੰਦ ਬਾਈ। ਹਾਂਜੀ, ਹਾਂਜੀ ਜੀ।
ਬਾਕੀ ਥਣ ਥੁਣ ਦੀ ਕੁਆਲਿਟੀ ਤੇ ਅਡਰ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ, ਹਾਂਜੀ ਬਾਈ।
ਤੇ ਜੱਤ ਵਾਲੀ ਝੋਟੀ ਆ ਗਈ। ਤੇ ਮਗਰ ਕੀ ਕਾਲੀ ਇਹਦੇ ਆ ਗਿਆ?
ਮਗਰ ਵੀਰੇ ਇਹਦੇ ਕੱਟਾ ਆ ਗਿਆ।
ਕੱਟਾ।
ਕੱਟਾ ਕੱਟੀ ਆ?
ਕੱਟਾ ਹੈ।
ਦੇਖ ਲੈ ਕਰੀ।
ਕੱਟਾ ਹੀ ਹੈ।
ਕੱਟਾ ਆ ਗਿਆ ਮਗਰ। ਦੇਖੋ ਜੀ, ਨਿੱਕਾ ਜਿਹਾ ਭਾਅ, ਛੋਟਾ ਜਿਹਾ। ਅੱਗੇ ਬਾਈ ਜੀ।
ਅੱਗੇ ਬਾਈ ਚਾਰ ਦੰਦ ਕੱਟੀ ਆ।
ਹਾਂਜੀ।
ਅੱਜ ਤੋਂ 10 ਦਿਨਾਂ 20 ਕਿਲੋ ਦੁੱਧ ਬਣਾਉਂਗਾ।
ਅੱਛਾ ਜੀ।
ਤੇ ਜੇ ਅੱਜ ਦੀ ਗੱਲ ਘੜੀ ਤੇ ਕਰੀਏ, ਲੋਕੀ ਕਹਿ ਤਾਂ ਦਿੰਦੇ ਮੇਰੀ ਪਹਿਲਾਂ ਦੁੱਧ ਨਹੀਂ ਦਿੰਦੀ, ਮੈਂ 17 ਕਿਲੋ, ਜੇ 16 ਵੀ ਨਿਕਲਿਆ ਝੋਟੀ, ਦੋ ਟਾਈਮ ਕੋਈ ਮਿਲਕਿੰਗ ਕਰਾ ਲੇ ਭਾਈ ਦੀ।
ਹਾਂਜੀ। ਅੱਛਾ ਜੀ।
ਨਹੀਂ ਤੇ 20 ਕਿਲੋ ਦੁੱਧ ਚਵਾਊਂ ਝੋਟੀ ਥੱਲੇ ਦੀ। 17 ਕਿਲੋ ਕੰਡਾ ਅੰਦਰ ਪਿਆ, ਕੰਡੇ ਤੇ ਰਖਾਊਂਗਾ।
ਅੱਜ ਦੀ ਗੱਲ ਕਰੀਏ ਆਪਾਂ।
ਅੱਜ ਦੀ ਗੱਲ, 17 ਕਿਲੋ ਪਹਿਲਾਂ ਝੋਟੀ ਥੱਲੇ ਦੁੱਧ ਰਖਾਊਂ ਕੰਡੇ ਤੇ।
ਤੋਰ ਕਾਲੀ ਪਹਿਲਾਂ ਇਹਨੂੰ, ਤੋਰ ਇਹਨੂੰ।
ਦੱਸ ਦੀ। ਇਹ ਮੂੰਹੋਂ ਚਾਰ ਦੰਦ ਆ ਬਾਈ।
ਹਾਂਜੀ।
ਤੇ ਸਿੰਗੋਂ ਚੈਂਪੀਅਨ ਹੈ ਬਾਈ ਕੱਟੀ, ਜਿਹੜੀ ਗੱਲ ਕਰਨ ਵਾਲੀ ਦੀ।
ਸਹੀ ਗੱਲ ਹੈ। ਵੇਖੋ ਜੀ, ਅਡਰ ਦੀ ਤੇ ਥਣ ਦੀ ਕੁਆਲਿਟੀ।
ਹਾਂਜੀ, ਅੱਜ ਤੇ ਬਾਈ ਮਾਲ ਥੱਕਾ ਥੁੱਕਾ ਉਤਰਿਆ।
ਥੱਕਾ ਆ ਬਾਕੀ।
ਹਾਂਜੀ, ਆਕੜਿਆ ਬਾਈ ਮਾਲ।
ਹਾਂਜੀ, ਹਾਂਜੀ, ਹਾਂਜੀ।
ਲੈ ਕਾਲੀ।
ਲੈ, ਮੋੜ ਦੇ, ਮੋੜ ਦੇ ਕਾਲੀ, ਮੋੜ ਦੇ। ਮਾਲ ਥੋੜਾ ਥਕਾਵਟ 'ਚ ਆ। ਤੇ ਬਾਕੀ ਇਹ ਵੀ ਸਿੰਗ ਦੀ ਤੇ ਬਾਕੀ ਹਰ ਚੀਜ਼ ਦੀ ਕੁਆਲਿਟੀ ਕੁਆਲਿਟੀ।
ਦੂਜਾ ਦਾ ਕਹਿ ਤੇ ਦੇਈਦਾ।
ਹਾਂਜੀ।
ਦੁੱਧ ਬਾਈ ਨਸਲ ਬਰੀਡਾਂ ਚੋਂ ਨਿਕਲਦਾ।
ਹਾਂਜੀ, ਹਾਂਜੀ ਬਾਈ। ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਪਿਓਰ ਚੈਂਪੀਅਨ ਹੈ ਬਾਈ ਕੱਟੀ ਜਿਹੜੀ ਗੱਲ ਕਰਨਾ ਜੀ।
ਚੈਂਪੀਅਨ ਝੋਟੀ ਜਿਹਨੂੰ ਕਹਿੰਦੇ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ ਬਾਈ ਜੀ?
ਮੁੱਲ ਇਹ ਵੀ 2.5 ਦੀ ਦਵਾਂਗੇ ਬਾਈ ਕੱਟੀ ਦੀ।
2.5 ਦੀ।
2.5 ਲੱਖ ਦੀ ਦਵਾਂਗੇ ਤੁਸੀਂ।
ਇਹਦੇ ਵੀ ਪੰਜ ਆਂਦੇ ਛੋੜੀ ਜਗਦੀਪ।
ਦੇ ਦਾਂਗੇ 2,45,000 ਦੀ ਚੈਂਪੀਅਨ।
2.45 ਦੀ ਚੈਂਪ।
17 ਕਿਲੋ ਦੁੱਧ ਚੋ ਕੇ ਪਹਿਲੇ ਪਲੂਨ ਥੱਲੇ ਅੱਜ ਜਿਹੜਾ ਮਰਜ਼ੀ ਸਾਡੇ ਘਰੋਂ ਖੜ ਸਕਦਾ ਬਾਈ ਜੀ।
ਸਹੀ ਗੱਲ, ਸਹੀ ਗੱਲ ਹੈ। ਅੱਜ ਦੀ ਗੱਲ ਕਰਨੀ ਆਪਾਂ।
ਤੇ ਅੱਜ ਦੀ ਬਿਲਕੁਲ ਤਾਜ਼ੀ ਸੂਈ ਹੋਈ ਬਈ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ,
ਇੱਧਰ ਐਨ ਕੈਮਰਾ ਘੁਮਾਓ, ਬਿਲਕੁਲ ਬਾਈ ਤਾਜ਼ੀ ਸੂਈ ਮੈਂ ਦਿੰਦੀ ਆ ਤਾਜ਼ੀ।
ਸਹੀ ਗੱਲ ਹੈ।
ਹਾਂਜੀ ਹਾਂਜੀ।
ਨਾੜੂ ਨਾਲ ਆ।
ਹਾਂਜੀ।
ਹਾਂਜੀ ਹਾਂਜੀ। ਤੇ ਬਾਕੀ ਇਹ ਵੀ ਅੱਗੇ ਆਪਾਂ ਇੱਕ ਜਿਹੜੀ ਝੋਟੀ ਬਾਈ ਨੇ 75 77 ਦੀ ਜਿਹੜੀ ਝੋਟੀ ਹੈ।
ਇਹ ਬਾਈ ਇਹਨਾਂ 75 77 ਇਹ ਉੱਥੋਂ ਨਾ ਚਾਰ ਉਹ ਵੱਡੀ ਮੈਂ ਜਿੱਥੋਂ ਲਈ ਬਾਈ, ਉਹਨਾਂ ਬੰਦਿਆਂ ਕੋਲ ਝੋਟੀ ਲਈ।
ਹਾਂਜੀ
ਉਹ ਇਹ ਨਾ ਬੜੇ ਉਹ ਅਸੀਂ ਤਾਂ ਆਖਿਆ ਘਰ ਰੱਖਣ ਨੂੰ ਲੈਣੀ ਆ, ਤੇ ਚੱਲ ਅਸੀਂ ਅੱਜ ਮੈਂ ਵੀਡੀਓ ਪਾ ਦਿੰਦੇ, ਜੇ ਨਾ ਉਹ ਘਰ ਵੀ ਰੱਖ ਲਾਂਗੇ।
ਹਾਂਜੀ, ਹਾਂਜੀ, ਖੀਰੀ।
ਖੀਰੀ ਆ ਬਈ ਮੂੰਹ ਕੱਟੀ ਦੀ ਖੀਰੀ ਆ ਤੇ ਗਾੜੀ ਇੱਕ ਮਹੀਨਾ ਗਾੜੀ ਟੀਕਾ ਲੱਗੀ ਨੂੰ ਵੀ ਬਈ ਹੋ ਕਰਦੀ ਆ ਇੱਕ ਮਹੀਨਾ, ਤੇ ਮੂੰਹ ਖੀਰੀ ਆ ਬਾਈ।
ਬਾਕੀ ਸਿੰਗ ਸੁੰਗ ਦੀ ਕੁਆਲਿਟੀ, ਰੁਪਈਆ ਨਹੀਂ ਨਾ ਕਿਦਾ ਸਿੰਗ ਥਣੀ। ਇੱਕ ਮਹੀਨਾ। ਹਾਂਜੀ
ਤੇ ਜੇ ਕਹਿ ਦੀ ਨਾ ਸਿੰਗ ਦੇ ਵਿੱਚ ਬਈ ਰੁਪਈਆ ਜਮਾ ਰੁਪਈਆ ਨਹੀਂ ਬਈ ਲੰਘਦਾ, ਤੇ ਜਿਹੜੀ ਗੱਲ ਕਰਨਾ ਹੋਰ ਗੱਲ।
ਹਾਂਜੀ, ਤੋਰ ਫਿਰ ਇਹਨੂੰ ਕਾਲੀ ਤੋਰ ਦੇ ਇਹਨੂੰ ਵੀ। ਪਿੱਠ ਪੂੜਾ ਬਾਕੀ ਬਹੁਤ ਚੰਗਾ ਇਹਦਾ ਵੀ।
ਤੇ ਇਹ ਵੀ ਜੱਤ ਵਾਲੀ ਕੱਟੀ ਹੈ ਬਾਈ ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਾਕੀ ਯਾਤ ਵਾਲੀ ਕੱਟੀ ਜਿਹੜੇ ਆ ਗਏ। ਬਾਕੀ ਥਕਾਵਟ ਥਕੂਵਟ ਨਾਲ ਥੋੜਾ ਮਾਲ ਅੱਜ ਥੋੜਾ। ਚੱਲ ਘੁਮਾ ਦੇ, ਘੁਮਾ ਦੇ, ਘੁਮਾ ਦੇ।
ਮਾਰੀ ਭਾਈ। ਅੱਜ ਤੇ ਥਕਾਵਟ ਚ ਆ ਭਾਜੀ ਮਾਲ।
ਥਕਾਵਟ ਜਾਂ ਚਲੋ ਚਲੋ ਬਾਈ ਜੀ, ਚਲੋ ਚਲੋ।
ਹਾਂਜੀ।
ਤੇ ਮੁੱਲ ਫਿਰ ਜੀ ਦੂਜੀ ਇਹਦਾ?
ਮੁੱਲ ਮੈਂ ਤਾਂ ਕਹਿੰਦਾ ਬਾਈ ਕੱਟੀ ਦੇ ਬੜੇ ਰੁਪਈਆਂ ਦੀ 50 ਦੀ ਦੇ ਦਈਏ ਤੁਸੀਂ।
ਬਿਲਕੁਲ ਨੋ ਜਾਸੀ।
ਚੱਲ 2000 ਛੋਟ ਕਰ ਦਾਂਗੇ ਬਾਈ ਜਿਹੜੀ।
ਚਲੋ 2000 ਠੀਕ ਹੈ ਛੋਟ। ਚਲੋ ਛੋਟਾ ਛੋਟਾ ਨਿੱਕਾ ਜਿਹਾ ਭਾਅ ਵਾ।
ਇਹ ਛੋਟਾ ਜਿਹਾ ਇਹ 48,000 ਦੀ ਦੇ ਦਾਂਗੇ ਕੱਟੀ ਬਾਈ, ਦੇ ਦਾਂਗੇ ਕੱਟੀ ਦੀ।
48,000 ਦੀ ਜਾਣ ਦਿਓ ਬਾਈ ਜੀ 48।
ਮੈਂ ਨਾ ਇਹਨੂੰ ਥੱਲੇ ਭਾਈ ਘੁਮਾਇਓ ਸਹੀ, ਜਿਹਦਾ ਬੇਰ ਲੱਗੇ ਬੇਰਾਂ ਵਾਂਗੂ ਲੱਗੇ ਆ ਜਿਹੜੇ ਥਣ ਲੱਗੇ ਨੇ।
ਸਹੀ ਗੱਲ ਹੈ, ਸਹੀ ਗੱਲ ਜੀ ਜੀ।
ਤੇ ਬਾਕੀ ਇੱਕ ਹੱਡੀ ਵਾਲੀ,
ਬਾਕੀ 75 77 ਦੀ ਇੱਕ ਹੱਡੀ ਵਾਲੀ ਜਿਹਨੂੰ ਕਹਿੰਦੇ ਨੇ।
ਇੱਕ ਹੱਡੀ ਵਾਲੀ ਝੋਟੀ ਹੈ ਬਾਈ ਜਿਹੜੀ ਗੱਲ ਕਰਨ ਵਾਲੀ।
ਬਾਕੀ ਪਿੱਠ ਪੁੜਾ ਬਹੁਤ ਚੰਗਾ ਇਹਦਾ।
ਹਾਂਜੀ।
ਤੇ ਅੱਗੇ ਫਿਰ ਇਹ ਬਾਈ ਜੀ?
ਅੱਗੇ ਬਾਈ ਤੋਕੜ ਆ ਗਈ ਆਪਣੇ ਕੋਲ ਮੈਂ।
ਹਾਂਜੀ,
ਇਹ 3.5 ਮਹੀਨੇ ਦੀ ਚੈੱਕ ਪਾਸ ਬਾਈ, ਤੇ ਥੋੜੀ ਡਰਦੀ ਬਾਈ ਤੇ ਜਿਹੜੀ ਗੱਲ ਕਰਨ ਵਾਲੀ।
ਅੱਛਾ ਜੀ, ਕੈਮਰੇ ਤੋਂ ਡਰਦੀ ਥੋੜਾ।
ਹਾਂ, ਇਧਰ ਡੇਰੀ ਦੁੱਧ ਇਹਦੇ ਕੋਲ ਬਾਈ 8 ਕਿਲੋ ਆ ਦੁੱਧ ਤਿਆਰ ਹੁੰਦੀ ਆ, 8 ਕਿਲੋ ਦੁੱਧ ਤਿਆਰ ਹੁੰਦੀ ਆ।
ਤੇ ਇਹ ਦੁੱਧੋਂ ਕਿੱਦਾਂ ਬਾਈ ਜੀ? ਅੱਛਾ ਜੀ, 8 ਕਿਲੋ।
ਹਾਂ, ਥੋੜਾ ਕੈਮਰੇ ਕੋਲ ਡਰਦੀ ਆ, ਉਹਦਾ ਝੋਟੀ ਬਾਈ ਬਹੁਤ ਸੀਲ ਸਾਰੇ ਜਿਹੜੀ ਗੱਲ ਕਰਨ ਵਾਲੀ।
ਕੈਮਰੇ ਤੋਂ ਡਰਦੀ ਹੈ। ਹਾਂਜੀ, ਬਾਕੀ ਚਲੋ ਇਹ ਆ ਵੀ ਰਹਿਣ ਜੀ ਫਿਰ ਡਰੇ ਨਾ ਝੋਟੀ।
ਹਾਂਜੀ। ਨਹੀਂ ਤੋੜਦੇ ਨੇ, ਪਰ ਪਰੇ ਮੈਂ ਤੋੜਦਾ, ਪਰ ਤੋੜਦੇ ਨਹੀਂ, ਕੋਈ ਗੱਲ ਨਹੀਂ। ਥੋੜਾ ਨਾ ਕੈਮਰੇ ਕੋਲ ਡਰਦੀ ਸੀ।
ਹਾਂਜੀ ਹਾਂਜੀ, ਮੈਂ ਤਾਂ ਹੀ ਕਹਿੰਦਾ ਨਾ ਕਿ ਡਰ ਕੇ ਕਿਤੇ ਬਾਹਰ ਨਾ ਭੱਜੇ।
ਨਹੀਂ ਕੋਈ ਕੋਈ
ਬਾਕੀ ਥਾਂ ਥੂੰ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ, ਤੇ ਥੋੜਾ ਡਰਦੀ ਆ ਕੈਮਰੇ ਤੋਂ। ਹਾਂਜੀ ਹਾਂਜੀ ਬਾਈ ਜੀ, ਮੋੜ ਦਿਓ, ਮੋੜ ਦਿਓ। ਤੇ ਇਹ ਭਾਅ ਬਾਈ ਜੀ?
ਇਹ ਭਾਈ ਝੋਟੀ ਮੇਰੀ ਵੀਡੀਓ ਤੇ ਵੇਖ ਕੇ ਗਈ ਭਾਈ।
ਹਾਂਜੀ
ਇਹ ਝੋਟੀ ਮੈਂ ਵੇਚੀ 3,20,000 ਦੀ ਕੱਟੀ ਦੀ ਆ।
ਹਾਂਜੀ ਬਾਈ ਜੀ,
ਅੱਜ ਦੇ ਦਾਂਗੇ ਭਾਈ 1,20,000 ਦੀ ਦੇ ਦਾਂਗੇ ਭਾਈ, 1,20,000 ਦੀ ਦੇ ਦਾਂਗੇ।
ਇੱਕ ਵੀਹ ਦੀ। ਛੋਟ ਛੱਪਾ
ਸਭ ਕੁਝ ਕਰਕੇ ਭਾਈ 1,20,000 ਦੀ ਦੇ ਦਾਂਗੇ ਦੀ ਜਿਹੜੀ ਗੱਲ ਕਰਨੀ।
ਤੇ 2000 ਛੱਡ ਦੀ ਜੀ।
ਤੇ 8 ਕਿਲੋ ਦੁੱਧ ਆ, ਇਹ 3.5 ਮਹੀਨੇ ਦੀ ਚੱਕ ਪਾਸ ਭਾਈ ਜਿਹੜੀ ਗੱਲ ਕਰਨੀ।
ਚੱਲ 2000 ਰੁਪਏ ਛੱਡ ਦਿਓ ਜੀ ਜੀ।
ਛੱਡ ਦਾਂਗੇ ਬਾਈ ਜੀ।
ਠੀਕ ਹੈ, ਜਾਣ ਦਿਓ ਇਹਨੂੰ ਵੀ। ਤੇ ਅੱਗੇ ਫਿਰ ਬਾਈ ਜੀ?
ਤੇ 1,18,000 ਦੀ ਦੇ ਦਾਂਗੇ ਬਾਈ।
ਇੱਕ 18 ਦੀ।
ਹਾਂ, ਆਹ ਝੋਟੀਆਂ ਬਾਈ ਇਹ ਛੋੜ ਕੇ ਦਿਖਾਉਂਦੇ ਆ। ਇਹ ਸਾਡੇ ਕੋਲ ਬਾਹਰ ਵਾਲੇ ਵੀਰ ਨੇ ਦੋ ਝੋਟੀਆਂ ਲਈਆਂ ਦਿੰਦੀਆਂ।
ਅੱਛਾ ਜੀ।
ਹਾਂਜੀ ਹਾਂਜੀ। ਤੇ ਇਹ ਆਪਾਂ ਨੇ ਤਾਂ ਸ਼ੌਕ ਲੱਗੇ ਬਸ ਲਾਉਣ ਦੀ ਆ।
ਤੇ
ਇੱਕ ਇੱਕ ਘੁਮਾ ਲਓ ਬਾਈ ਮਾਲ ਵਾਲਾ ਕੈਮਰਾ ਬਾਈ ਇਹਦਾ।
ਹਾਂਜੀ, ਮਾਲ ਮੈਂ ਨਾ ਬਿਲਕੁਲ ਓਕੇ ਰਿਪੋਰਟ ਆ।
ਹਾਂਜੀ ਹਾਂਜੀ।
ਤੇ ਬਾਕੀ ਸੂਆ ਸਵਾਇਆ ਮਾਲ ਹੈ ਸਾਰਾ, ਤੇ ਬਿਲਕੁਲ ਐ ਅੱਜ ਦੇ ਟੌਪ ਕਲਾਸ ਹੀ ਵਧੀਆ ਬਾਈ ਇਹਨਾਂ ਨੇ।
ਹਾਂਜੀ।
ਤੇ ਬਾਹਰ ਵਾਲੇ ਨੇ ਦੋ ਲਈਆਂ ਬਾਈ ਜੀ?
ਹਾਂ, ਦੋ ਲਈਆਂ ਵੀਰ ਨੇ।
ਹੋਰ ਬਾਈ ਜੀ ਫਿਰ?
ਹਾਂ, ਵਧੀਆ, ਵਧੀਆ, ਵਧੀਆ ਵੀਰ ਜੀ।
ਅੱਛਾ, ਜਿਹੜਾ ਲਵ ਵੀਰ ਨੇ ਲਈਆਂ ਦੋ।
ਹਾਂ, ਲਵ ਵੀਰ ਨੇ ਉਹਨੇ ਦੋ ਲਈਆਂ ਤੇ ਜਿਹੜੀ ਗੱਲ ਕਰਨੀ।
ਚੱਲੇ ਆ ਫਿਰ ਛੱਡਣ, ਹੈਂ?
ਹਾਂ, ਤਿੰਨ ਕੱਲ੍ਹ ਲੈ ਕੇ ਆਏ ਬਾਈ ਦੀਆਂ।
ਅੱਛਾ ਜੀ।
ਹਾਂਜੀ, ਹਾਂਜੀ।
ਭਰ ਦੋ ਬਰਾਂਡਾ ਦਾ ਵੀ ਫੁੱਲ, ਕੁੰਡੇ ਕਾਂਡੇ ਖਾਲੀ ਪਏ ਨੇ।
ਉਹ ਭਰਾ ਨਾਲ ਆਪਾਂ ਨੇ ਜਿੰਨੀਆਂ ਵੀ ਭਰਾ ਲੈ ਆਖੇ, ਆਪਾਂ ਉਹਨੂੰ ਨਾ ਨਹੀਂ ਭਰਾ ਨੂੰ ਕਰ ਸਕਦੇ, ਜਿਹੜੀ ਗੱਲ ਉਹ ਦਿਲੋਂ ਪਿਆਰ ਹੈ ਭਰਾ ਨਾਲ ਜਿਹੜੀ ਇਹਦੇ।
ਹਾਂਜੀ, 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 ਹਾਂਜੀ।
ਇੱਕ ਤੇ ਭਰਾਵਾਂ ਵਾਲਾ ਰਿਸ਼ਤਾ ਹੁੰਦਾ, ਭਰਾਵਾਂ ਤੋਂ ਵੀ ਵੱਧ ਆ। ਹਾਂਜੀ। ਪਰ ਜਿਹੜੀ ਮੈਂਹ ਤੇ ਉਂਗਲ ਧਰੇ, ਆਪਾਂ ਉਹਨੂੰ, ਉਹ ਬੰਦੇ ਨੂੰ ਨਹੀਂ ਮੋੜ ਸਕਦੇ।
ਨਹੀਂ ਮੋੜ ਸਕਦੇ, ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ ਬਾਈ। ਹੋਰ ਬਾਈ ਜੀ?
ਵਧੀਆ, ਵਧੀਆ ਬਾਈ ਜੀ, ਵਧੀਆ।
ਤੇ ਕਿੱਦਾਂ, ਸੁੱਖ ਸ਼ਾਂਤੀ ਬਾਈ ਜੀ?
ਹਾਂ, ਵਧੀਆ।
ਚਲੋ, ਕਿਰਪਾ, ਗੁਰੂ ਰਾਮਦਾਸ ਦੀ ਕਿਰਪਾ ਚਾਹੀਦੀ ਬਾਈ ਜੀ।
ਹਾਂਜੀ, ਹਾਂਜੀ।
ਤੇ ਫਿਰ ਕੋਈ ਨਹੀਂ, ਕੱਲ੍ਹ ਆਹ ਵੀਡੀਓ ਚੜ੍ਹ ਜਾਣੀ ਆ। ਹਾਂਜੀ। ਤੇ ਫਿਰ ਮੁੜ ਕੇ ਟੌਪ ਕਲਾਸ ਹੈ, ਬਾਕੀ ਮਾਲ ਸਾਰਾ ਆਪਣੇ ਕੋਲ। ਐਡਰੈਸ ਬਾਈ ਜੀ ਦੱਸ ਦਿਓ ਫਿਰ।
ਐਡਰੈਸ ਭਾਈ, ਸ਼ੁਭ ਨਾਮ ਜਗਦੀਪ ਸਿੰਘ ਜੀ।
ਹਾਂਜੀ ਬਾਈ ਜੀ, ਹਾਂਜੀ।
ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਹਾਂਜੀ।
ਨੇੜੇ ਫਤਿਹਗੜ੍ਹ ਚੂੜੀਆਂ 5 ਕਿਲੋਮੀਟਰ ਪੈਂਦਾ ਜੇ।
ਹਾਂਜੀ, ਹਾਂਜੀ।
ਅੰਮ੍ਰਿਤਸਰ ਇੱਥੋਂ 30 ਕਿਲੋਮੀਟਰ ਪੈਂਦਾ ਵਾ ਜੀ।
ਹਾਂਜੀ ਬਾਈ ਜੀ।
ਬਟਾਲਾ ਵੀ 25-26 ਕਿਲੋਮੀਟਰ ਪੈਂਦਾ।
ਵਿਚਕਾਰ ਆ ਗਏ ਫਿਰ ਆਪਾਂ।
ਵਿਚਕਾਰ ਆ ਗਏ ਦੀਆਂ।
ਹਾਂਜੀ, ਹਾਂਜੀ।
ਤੇ ਬਾਕੀ ਇਹਨਾਂ ਵੀ ਜਿਹੜੇ ਵੀਰ ਭਰਾ ਜਗਦੀਪ ਡੇਅਰੀ ਫਾਰਮ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਲਾਈਕ, ਕਮੈਂਟ।
ਤੇ ਕਮੈਂਟ ਜ਼ਰੂਰ ਕਰਿਆ ਕਰੋ ਭਾਈ ਜੀ।
ਘੰਟੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ।
ਆ ਤੇ ਭਾਈ
ਹਰ ਵੀਰ ਦਾ ਫਾਇਦਾ ਹੋ ਜਾਇਆ ਕਰੇ ਵੀਡੀਓ ਵੱਧ ਤੋਂ।
ਭਾਈ ਅਸੀਂ ਆਪਾਂ ਇਹਨਾਂ ਨੂੰ ਹੌਸਲਾ ਨੂੰ ਵਾਧਾ ਜਿਹੜੀ ਗੱਲ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਬੜਾ ਪਿਆਰ ਮਿਲਦਾ ਜੀ ਵੀਰ ਦਾ।
ਪਿਆਰ ਭਾਈ ਮਿਲਦਾ ਜਿਹੜੀ ਗੱਲ ਕਰਨੀ, ਜਦੋਂ ਮੰਡੀ ਗਏ ਸੀ।
ਹਾਂਜੀ, ਹਾਂਜੀ।
ਵੀਰ ਭਰਾ ਮਤਲਬ ਉੱਥੇ ਆਣ ਕੇ ਮਿਲਦੇ, ਆਪਣੇ ਮਨ ਨੂੰ ਬੜੀ ਖੁਸ਼ੀ ਹੁੰਦੀ ਭਾਈ।
ਨਹੀਂ, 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 ਮੰਨਣ ਵਾਲੀ ਗੱਲ ਹੈ ਬਾਈ ਜੀ। ਬਾਈ ਜੀ, ਗੱਲ ਪਤਾ ਕੀ ਹੁੰਦੀ ਹੈ, ਗੱਲ ਆਪਾਂ ਇਹ ਗੱਲ ਕਰਦੀ ਹੈ ਮੰਡੀ ਦੀ।
ਹਾਂਜੀ ਜੀ।
ਬਈ ਇਹੋ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ। ਚਲੋ ਹਰ ਵੀਰ ਭਰਾ ਨੇ, ਮਤਲਬ ਹਰ ਦੂਰੋਂ ਨੇੜਿਓਂ ਹਰ ਗਾਹਕ ਨੇ ਆਉਣਾ ਹੁੰਦਾ।
ਮੈਂ ਨਾ ਚਲੋ ਆਉਣ ਵਾਲੇ ਟਾਈਮ ਦੇ ਵਿੱਚ ਨਾ ਭਾਈ।
ਉੱਥੇ ਜਦੋਂ ਬੰਦਾ ਹਾਜ਼ਰ ਹੁੰਦਾ ਹਰ ਹਾਂਜੀ, ਹਾਂਜੀ।
ਚਲੋ ਐਰਕਾਂ ਵੀ ਸਾਡੇ ਕੋਲ 30 ਕੁ ਮੱਝਾਂ ਭਾਈ, ਮਾਲ ਸੇਲ ਹੋ ਗਿਆ ਦੀਆਂ।
ਹਾਂਜੀ, ਹਾਂਜੀ, ਹਾਂਜੀ।
ਆਉਣ ਵਾਲਾ ਗੁਰੂ ਰਾਮਦਾਸ ਮਿਹਰ ਰੱਖੇ ਭਾਈ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਮਾਲ ਐਰਕਾਂ ਅੱਗੇ ਨਾਲੋਂ ਵੀ ਡਬਲ ਖੁੱਲ੍ਹਾ ਬੰਨ੍ਹਾਂਗੇ ਬਾਈ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਤੇ ਬਾਕੀ ਚਲੋ ਇਹਨਾਂ ਵੀ ਦੋ ਦਿਨਾਂ
ਬਾਕੀ ਉਹ ਮਾਲਕ ਦੇ
ਉਹਦੇ ਓਟ ਆਸਰੇ ਬਾਈ।
ਹਾਂਜੀ, ਹਾਂਜੀ, ਹਾਂਜੀ।
ਇਹ ਭਰੀਆਂ ਬਾਈ ਜਿਹੜੀ ਸਭ ਤੋਂ ਵੱਡੀ ਗੱਲ।
ਬਸ, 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 ਬਸ। ਹੋਰ ਜੀ?
ਹਾਂ, ਵਧੀਆ, ਵਧੀਆ।
ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੇਖਣ ਵਾਲੇ ਭਰਾ ਨੂੰ। ਬਾਕੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ।